ਕਿਹੜੀ? ਵਾਹ ਜੀ ਵਾਹ, ਆਹਾ, ਮਟਰ ਪਨੀਰ, ਕਿਆ ਬਾਤ ਹੈ ਬਾਈ।
ਕਿੱਦਾਂ ਕਰਦੇ ਕਦੇ ਦੇਖਿਆ ਨਹੀਂ ਹੁੰਦਾ।
ਕਿਆ ਇਹ ਥੋੜੀ
ਇਹਨੂੰ ਚੱਟ ਕੇ ਦੇਖੋ ਕਿਆ।
ਇਹਦੇ 'ਚ ਕਿਆ ਹੁਣ? ਹਾਂ, ਕਿਆ ਕਰੀਮ ਜੀ ਪਈ ਆ ਉੱਪਰ।
ਹੂੰ ਇਹ ਮੈਂ ਬਣਾਈ ਹੈ ਮਟਰ ਮੇਥੀ ਮਲਾਈ।
ਅੱਛਾ, ਮਟਰ ਮੇਥੀ ਮਲਾਈ। ਅੱਜ ਤਾਂ ਯਾਰ ਕਿਆ ਬਾਤ ਹੈ, ਅੱਜ ਕੋਈ ਸਪੈਸ਼ਲ ਦਿਨ ਅੱਜ।
ਦੱਸੀ ਤਾਂ ਜਾਨੀ ਆ, ਫੇਰ ਪੁੱਛੀ ਜਾਂਦੇ ਸਪੈਸ਼ਲ ਦਿਨ ਅੱਜ।
ਹਾਂ,
ਨਾਲੇ ਦੱਸੀ ਜਾਨੀ ਆ ਮੈਂ ਵੀ ਤੁਹਾਡੇ ਬਰਥਡੇ ਕਰਕੇ ਮਨਾ ਰਹੀ ਆ। ਫੇਰ
ਮੇਰਾ ਬਰਥਡੇ ਤਾਂ ਬਹੁਤ ਦੇਰ ਹੋ ਗਈ ਲੰਘੇ ਨੂੰ।
ਫੇਰ ਉਹਦੀ ਪਾਰਟੀ ਮੈਂ ਕਿਹਾ ਕਰ ਦਵਾਂ।
ਅੱਛਾ, ਮੈਂ ਕਹਿੰਦਾ ਤੇਲ ਹੋਰ ਪਾ ਲਈਏ ਕਿ ਨਹੀਂ?
ਉਹਦੇ ਵਿੱਚ ਮੋਰੀ ਹੋ ਗਈ ਰੋਟੀ ਪੂੜੀ ਚ।
ਅੱਛਾ, ਮੋਰੀ ਹੋ ਗਈ ਤਾਂ ਕਰਕੇ ਉਹ ਗੈਸ ਜੀ ਨਿਕਲ ਗਈ ਉਹਦੀ, ਨਹੀਂ ਤਾਂ ਨਹੀਂ ਤਾਂ ਫੁੱਲ ਗਈ ਤੀ ਵੈਸੇ ਤਾਂ।
ਹਾਂ ਹਾਂ।
ਤੇ ਇੱਧਰ ਭਾਈ ਬਣ ਰਿਹਾ ਹੈ ਗਰਮਾ ਗਰਮ ਗਜਰੇਲਾ।
ਮੇਰੀ ਨਾਨੀ ਨਾ ਏਦਾਂ ਹੱਥ ਪਰੇ ਵਧਾ ਦਿੰਦੀ ਰੋਟੀ, ਦੇਖ ਲਓ ਜਿੱਦਾਂ ਮੈਂ ਵਧਾ।
ਹਾਂ, ਵਾਹ,
ਠੀਕ ਬਣੀ ਐ।
ਨਜ਼ਾਰਾ ਆ ਗਿਆ ਜੈਸਮੀਨ।
ਐਨ ਓਕੇ।
ਓਕੇ।
ਓਕੇ, ਜੜ ਤੇ ਕੋਕੇ ਹੈ।
ਜਨਮ ਦਿਨ ਦੀ ਪਾਰਟੀ ਕਰਤੀ ਸਰਦਾਰ ਜੀ ਦੇ ਆਪਾਂ ਨੇ।
ਅੱਛਾ।
ਹਾਂ।
ਹੁਣ ਇਹਨਾਂ ਦੀ ਰਹਿ ਗਈ ਬਸ ਐਨੀਵਰਸਰੀ ਦੀ ਪਾਰਟੀ। ਪਾਰਟੀ ਤਾਂ ਚਲੋ ਛੱਡੋ ਕਿ ਆਈ ਚਾਹੀਦੀ ਆ। ਇਹਨਾਂ ਦੇ ਆਧਾਰ ਆ ਇੱਕ ਦਾਊਂ ਸਾਹਿਬ ਮੱਥਾ ਟੇਕ ਕੇ ਆਉਣਾ ਤੇ ਇੱਕ ਸਕੂਟਰੀ ਰਹਿੰਦੀ ਸਾਡੀ। ਦੋਵੇਂ
ਹੂੰ,
ਓਕੇ
ਚੀਜ਼ਾਂ ਆਧਾਰ ਪਈਆਂ ਤੁਹਾਡੇ ਕੋਲ।
ਚੱਲ ਕੋਈ ਗੱਲ ਨਹੀਂ। ਹੂੰ।
ਓਕੇ ਤਾਂ ਐਂ ਕਹਿੰਦੀ ਜਿੱਕਣ ਡਬਲ ਐਮ ਏ ਕਰੀ ਵੀ ਹੁੰਦੀ ਆ। ਹੈਂ।
ਕਰੀ ਹੋਈ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ ਜੀ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਤੇ ਸਾਰਿਆਂ ਦੇ ਕੰਮਾਂ ਕਾਰਾਂ 'ਚ ਮਾਲਕ ਕਰੇ ਜੀ ਵਾਧਾ। ਲਓ ਜੀ, ਅੱਜ ਫਿਲਹਾਲ ਜੀ ਭੁੱਖ ਲੱਗੀ ਹੋਈ ਆ ਬਹੁਤ ਜ਼ਿਆਦਾ ਤੇ ਅੱਜ ਜੈਸਮੀਨ ਹੁਣ ਕੁਛ ਅਲੱਗ ਜਿਹਾ ਬਣਾ ਰਹੀ ਹੈ। ਕਹਿੰਦੀ ਮੈਂ ਅੱਜ ਕੁਛ ਅਲੱਗ ਬਣਾਉਣਾ ਹੈ ਨਾ, ਤੇ ਦੇਖਦੇ ਹਾਂ ਜੀ ਹੁਣ ਕਿਆ ਬਣਾਊਗੀ ਅਲੱਗ।
ਹੂੰ।
ਮੈਂ ਕਿਹਾ ਵੀ ਜਲਦੀ ਕਰ, ਅੱਜ ਜਾੜ ਨਵੀਂ ਲਵਾਈ ਵੀ, ਅੱਜ ਨਵੀਂ ਜਾੜ ਦਾ ਉਦਘਾਟਨ ਕਰਨਾ। ਤੇ ਮੈਂ ਕਿਹਾ ਅੱਜ ਕੁਛ ਸਵਾਦ ਜਿਹਾ ਬਣਾ ਲੈ ਹਨਾ, ਤੇ ਦੇਖਦੇ ਆ ਜੀ ਹੁਣ ਕਿਆ ਬਣਾਉਂਦੀ ਜੈਸਮੀਨ। ਤੇ ਹਾਂ, ਨਰਮ ਜਿਹਾ ਭਾਈ।
ਨਰਮ ਜਿਹਾ ਮਾਲ ਬਣਾਇਓ ਜਿਹੜਾ ਕੱਢ ਕੇ ਖਾ।
ਤੇ ਹੁਣ ਬੜੀ ਹੋਈ ਤਾਂ ਹੈਗੀ ਰਸੋਈ 'ਚ, ਕੜਾਹੀਆਂ ਜਿਹੀਆਂ ਵੀ ਦੋ ਧਰੀ ਫਿਰਦੀ ਆ ਹਨਾ, ਤੇ ਆਏਂ ਨਹੀਂ ਪਤਾ ਪਰ ਕਿਆ ਬਣਾਉਣਾ, ਨਾ ਉਹਨੇ ਦੱਸਿਆ ਵੀ ਕਿਆ ਬਣਾਉਣਾ।
ਹਾਂ।
ਐਂ ਕਹੀ ਜਾਂਦੀ ਕੁਛ ਅੱਜ ਤੁਹਾਨੂੰ ਅਲੱਗ ਖਿਲਾਉਣਾ, ਅਲੱਗ ਖਿਲਾਉਣਾ। ਮੈਂ ਕਿਹਾ ਚੱਲ ਦੇਖ ਲੈਂਦੇ ਭਾਈ ਕਿਆ ਅਲੱਗ ਖਿਲਾਉਣਾ ਨਾ। ਤੇ ਹੁਣ ਦੇਖਦੇ ਹਾਂ ਜੀ, ਹੁਣ ਰਸੋਈ 'ਚ ਜਾ ਕੇ ਪਤਾ ਲੱਗੂਗਾ ਵੀ ਕਿਆ ਕੁਛ ਬਣਾਉਣਾ ਹੈ। ਮੈਂ ਕਿਹਾ ਕੋਈ ਨਰਮ ਜਿਹੀ ਚੀਜ਼ ਬਣਾਈ, ਹਜੇ ਜਾੜ ਪਰ ਬਹੁਤਾ ਬਹੁਤਾ ਹੀ ਦਾਬ ਵੀ ਨਹੀਂ ਪਾਉਣੀ ਭਾਈ ਹੈ ਨਾ।
ਹੂੰ।
ਤੇ ਇੱਕ ਅੱਧਾ ਦਿਨ ਸੇਫਟੀ ਵਿੱਚ ਚੱਲ ਰੱਖ ਕੇ ਚੱਲਦੇ ਹਾਂ। ਚਲੋ ਕਾਹਨੂੰ ਐਵੇਂ, ਡਾਕਟਰ ਨੇ ਤਾਂ ਚਲੋ ਵੈਸੇ ਘੰਟੇ ਵਾਸਤੇ ਹੀ ਕਿਹਾ ਤਾਂ।
ਚਲੋ ਫੇਰ ਵੀ ਆਪਣਾ ਹੀ ਬਚਾਓ ਹੈ ਜੇ ਇਹਨੂੰ ਸਾਂਭ ਕੇ ਰੱਖੂਗੇ, ਕਿਉਂਕਿ ਦੰਦਾਂ ਦੁੰਦਾਂ ਵਾਲਾ ਭਾਈ ਬੜਾ ਮਹਿੰਗਾ ਸੌਦਾ। ਇਹ ਤਾਂ ਬਹੁਤ ਕਹਿ ਲਓ ਵੀ ਮੈਂ ਕਹਿੰਦਾ ਵੀ ਸਭ ਤੋਂ ਮਹਿੰਗਾ ਸੌਦਾ ਦੰਦਾਂ ਵਾਲਾ। ਚਲੋ ਕੋਈ ਗੱਲ ਨਹੀਂ, ਜੋ ਹੋਣਾ ਤਾਂ ਹੋ ਗਿਆ। ਆਜੋ ਚੱਲਦੇ ਹਾਂ ਜੀ ਫਿਰ ਰਸੋਈ 'ਚ, ਦੇਖਦੇ ਹਾਂ ਗੱਲਬਾਤ ਭਾਈ ਕਿਆ ਧਰਿਆ ਹੋਇਆ ਜੈਸਮੀਨ ਨੇ। ਪਹਿਲਾਂ ਇੱਧਰ ਪਾਪਾ ਜੀ ਨੂੰ ਮਿਲੋ, ਆਜੋ ਮਿਲੋ ਜੀ ਇੱਧਰ ਪਾਪਾ ਜੀ ਨੂੰ।
ਸਤਿ ਸ਼੍ਰੀ ਅਕਾਲ ਜੀ।
ਹੋਰ ਪਾਪਾ ਜੀ ਠੀਕ ਠਾਕ ਜੀ?
ਹਾਂਜੀ, ਠੀਕ ਆ ਜੀ।
ਪਾਪਾ ਜੀ ਨੂੰ ਠੰਡ ਹਜੇ ਵੀ ਲੱਗੀ ਜਾਂਦੀ, ਹੁਣ ਤਾਂ ਘੱਟ ਗਈ ਠੰਡ ਥੋੜ੍ਹੀ ਜੀ।
ਇਹਦਾ ਕਿੱਥਾ ਆ, ਕੱਲ੍ਹ ਤਾਂ ਮੀਂਹ ਪੈ ਗਿਆ ਹਟਿਆ, ਕਹਿੰਦਾ ਘਟ ਗਈ, ਸਮਾਂ ਹੋਰ ਵਧਣੀ ਆ ਇਹ। ਹਾਂ, ਹਲੇ ਤਾਂ ਹੱਥ ਖੜੇ ਕਰਾਉਂਗੀ।
ਹਾਂ ਲੈ ਚਲੋ ਵਧੀਆ, ਠੰਡ ਵੀ ਆਪਣੀ ਜਗ੍ਹਾ ਪੈਣੀ ਚਾਹੀਦੀ ਆ।
ਹਾਂ, ਦੇਖਦਾ ਜਾ। ਹਾਂ। ਹਾਂ, ਠੰਡ ਤਾਂ ਸਮਾਂ ਹੁਣ ਪੈਣੀ ਚਾਹੀਦੀ, ਤਾਂ ਹੀ ਕਣਕਾਂ ਬਣੂਗੀਆਂ।
ਹੂੰ ਹਾਂ, ਕਣਕਾਂ ਨੂੰ ਫਾਇਦਾ ਹੋਣਾ ਪਾਪਾ ਜੀ।
ਹਾਂ।
ਨਹੀਂ ਠੀਕ ਆ ਗੱਲ ਭਾਈ, ਕਣਕਾਂ ਦਾ ਫਾਇਦਾ ਬਹੁਤ ਆ ਜੀ ਠੰਡ 'ਚ।
ਹੋਰ। ਹਾਂ, ਉਹਨਾਂ ਉਹਨਾਂ ਝਾੜ ਜ਼ਿਆਦਾ ਝੜੂ।
ਜਿੰਨੀ ਜ਼ਿਆਦਾ ਠੰਡ ਪਊਗੀ ਉਨਾ ਕਣਕਾਂ ਨੂੰ ਜ਼ਿਆਦਾ ਫਾਇਦਾ। ਹਾਂ ਚਲੋ ਜ਼ਿਆਦਾ ਨਹੀਂ ਮਾਲਕ ਨਾ ਬਹੁਤਾ ਹੀ ਕਹਿ ਲਓ ਵੀ ਹੈ ਨਾ ਗੱਫਾ ਕਹਿੰਦੇ ਆ ਜਿਹਨੂੰ, ਉਹਦੀ ਵੀ ਲੋੜ ਨਹੀਂ।
ਹਾਂ। ਹਾਂ।
ਬਸ ਆਏਂ ਆ ਵੀ ਚਲੋ ਖਰਚੇ ਪਾਣੀ ਕੱਢ ਕੇ ਭਾਈ ਦੋ ਪੈਸੇ ਜ਼ਮੀਨ ਛੱਡ ਜਵੇ।
ਹਾਂ, ਰੱਬ ਹੋਰ।
ਹਾਂ ਗੱਲ ਆਏ, ਬਾਕੀ ਬੰਦਾ ਤਾਂ ਰੱਜਦਾ ਹੀ ਨਹੀਂ ਕਿ ਨਹੀਂ ਪਾਪਾ ਜੀ?
ਹਾਂ ਜੀ, ਹਾਂ ਜੀ, ਕਦੇ ਵੀ ਨਹੀਂ ਰੱਜੀ।
ਹਾਂ ਹਾਂ, ਜਿੰਨਾ ਮੈਂ ਇੱਕ ਗੱਲ ਦੇਖੀ ਪਾਪਾ ਜੀ ਯਾਰ, ਜਿੰਨਾ ਬੰਦੇ ਕੋਲ ਪੈਸਾ ਆਈ ਜਾਂਦਾ ਨਾ, ਉਨਾ ਸਾਲੇ ਉਨੀ ਭੁੱਖ ਵਧੀ ਜਾਂਦੀ ਹੈ ਨਾ।
ਉਨੀ ਜ਼ਿਆਦਾ ਭੁੱਖ ਵਧੀ ਜਾਂਦੀ। ਹਾਂ, ਸਮਰਾਏਦਾਰ ਤੇ ਸਰਮਾਏਦਾਰ ਪਏ। ਉਹ ਜਿਹੜਾ ਦੋ ਲੱਖ ਵਾਲਾ ਉਹ ਕਹਿੰਦਾ ਮੇਰਾ ਚਾਰ ਹੋ ਜਾਊਗਾ, ਜਿਹੜਾ ਚਾਰ ਵਾਲਾ ਕਹਿੰਦਾ ਮੇਰਾ ਛੇ ਬਣ ਜਾਊਗਾ।
ਹਾਂ ਹੁਣ ਹਾਂ ਹੁਣ ਕਿਸੇ ਟਾਈਮ ਆਪਾਂ ਦੇਖ ਲਓ ਤੁਸੀਂ ਦਸ ਪੰਦਰਾਂ ਕਿੱਲੋ ਦੁੱਧ ਪਾਉਂਦੇ ਤੇ ਜਦ ਵੀ ਸਬਰ ਤਾ ਮਾਲਕ ਦੀ ਕਿਰਪਾ ਨਾਲ ਬਹੁਤ ਵਧੀਆ ਚੱਲਦਾ ਤਾ ਹੈ ਨਾ।
ਹਾਂ, ਹੋਰ ਪੰਦਰਾਂ ਵੀਹ ਹਾਂ ਜੀ।
ਜਿੰਨਾ ਕਹਿ ਲਓ ਵੀ ਉੱਪਰ ਨੂੰ ਹੋਈ ਜਾਂਦਾ ਕੰਮ, ਉਨੇ ਖਰਚੇ ਵਧੀ ਜਾਂਦੇ ਆ ਹੈ ਨਾ।
ਉਹਨੇ ਖਰਚੇ ਵਧੀ ਜਾਂਦੇ।
ਉੱਥੀ ਗੇਮ ਤਾਂ ਉੱਥੀ ਘੁੰਮਦੀ, ਖਾਣੀਆਂ ਤਾਂ ਦੋ ਰੋਟੀਆਂ ਹੀ ਆ।
ਹਾਂ, ਉੱਥੇ ਤੋਂ ਖਾਣਾ ਤਾਂ ਦਾਲ ਫੁਲਕਾ ਇੱਕ ਵਾਰ ਦਾਲ ਫੁਲਕਾ ਹੀ ਮਿਲਦਾ, ਰੱਬ ਤਾਂ ਉਹੀ ਦੇਈ ਜਾਵਾ।
ਹਾਂ ਬਿਲਕੁਲ।
ਹਾਂ,
ਤੇ ਪਰ ਹੈ ਕੁਛ ਨਹੀਂ ਆ, ਮੈਂ ਦੇਖਿਆ ਜਿੰਨਾ ਬੰਦਾ ਕਹਿ ਲਓ ਵੀ ਪੈਸੇ ਪਿੱਛੇ
ਉਹਨਾਂ ਜਿੰਨਾ ਫਿਰ ਅਸੀਂ ਆਪਣਾ ਕੰਮ ਵਧਾਉਂਦੇ ਆ, ਉਨੇ ਖਰਚੇ ਵੱਧ ਜਾਂਦੇ ਆ।
ਹੂੰ ਉਨੇ ਖਰਚੇ ਵੱਧਦੇ ਆ ਜੀ। ਸਹੀ ਗੱਲ ਆ, ਇਹ ਤਾਂ ਗੱਲ ਹੈ ਤੁਹਾਡੀ।
ਹਾਂ, ਹੋਰ।
ਤੇ ਖਰਚੇ ਉੱਥੇ ਹੀ ਆ ਜਾਂਦੇ ਆ ਜੀ, ਫੇਰ ਬੰਦਾ ਕਹਿ ਦਿੰਦਾ
ਪੈ ਪਹਿਲਾਂ ਅਸੀਂ ਕੱਖ ਕੰਡਾ ਆਪ ਕਰਦੇ ਤੇ ਆਪ ਵੱਢਦੇ ਤੇ ਆਪ ਲਿਆਉਂਦੇ ਤੇ ਫਿਰ ਹੁਣ ਜਦ ਭਈਆ ਰੱਖਣਾ ਪਿਆ, ਭਈਆ ਵੀ ਹੁਣ ਸੋਲਾਂ ਸਤਾਰਾਂ ਹਜ਼ਾਰ ਤੇ ਘੱਟ ਨਹੀਂ ਆਉਂਦਾ।
ਹਾਂ ਜੀ ਹਾਂ ਹੋਰ ਹੋਰ ਮਹਿੰਗਾਈ ਬਹੁਤ ਹੋ ਗਈ।
ਹੈਂ, ਮਹਿੰਗਾਈ ਬਹੁਤ ਹੋ ਗਈ। ਇਹ ਵੀ ਕਹਿੰਦਾ ਮੈਂ ਮੇਰੇ ਟੱਬਰ ਨਹੀਂ ਏਕੜ ਪਲਦਾ ਹੈਗਾ।
ਉਹ ਵੀ ਆਪਣੀ ਜਗ੍ਹਾ ਸੱਚਾ ਜੀ।
ਉਹ ਵੀ ਸੱਚੇ ਆ।
ਹਾਂ ਹੁਣ ਹੁਣ ਜੇ ਦੇਖਿਆ ਜਾਵੇ ਡੰਗਰਾਂ ਦਾ ਕੰਮ ਹੈ ਥੋੜ੍ਹਾ ਜਿਹਾ ਮੁਸ਼ਕਲ ਆ।
ਹਾਂ। ਹਾਂ, ਹੁਣ ਚਾਰ ਸੌ ਰੁਪਈਆ ਦਿਹਾੜੀ ਪੈਂਦੀ ਹੋਣੀ ਇਹਨੂੰ ਸਾਰੇ ਸਾਡੇ।
ਵੱਧ ਚਾਰ ਸੌ ਨੂੰ ਤਾਂ ਬਾਰਾਂ ਹਜ਼ਾਰ ਬੈਠੀ ਆ, ਪੰਜ ਸੌ ਤੇ ਵੀ ਵੱਧ ਪੈਂਦੀ ਆ।
ਅੱਛਾ, ਪੰਜ ਸੌ ਹੀ ਬੈਠੀ ਫਿਰ ਹੈਂ। ਫੇਰ
ਹੂੰ ਕਿਉਂਕਿ ਇਹ ਗੱਲ ਆਏ ਨਾ ਪਾਪਾ ਜੀ, ਫੇਰ ਮਿਹਨਤ ਬਹੁਤ ਆ ਇਸ ਕੰਮ ਪਰ, ਤੜਕੇ ਨੂੰ ਉੱਠਣਾ, ਉੱਧਰ ਰਾਤ ਨੂੰ ਵੀ ਹਨੇਰਾ ਹੋ ਜਾਂਦਾ, ਗੱਲ ਆਹ ਏ।
ਹਾਂ, ਮੈਂ ਤਾਂ ਹਾਂ, ਇਹ ਤਾਂ ਹੈ। ਹੁਣ ਇਹਨੇ ਦਸ ਵਜੇ ਪੈਣਾ ਉਹਨੂੰ।
ਹਾਂ ਬਾਰਾਂ ਤੇ ਵੀ ਤੇਰਾਂ ਚੌਦਾਂ ਘੰਟੇ ਹੀ ਕੰਮ ਹੋ ਜਾਂਦਾ, ਠੀਕ ਨੀ?
ਹਾਂ, ਬਾਰਾਂ ਘੰਟੇ ਤੇਰਾਂ ਚੌਦਾਂ ਹੋ ਗਏ।
ਹਾਂ ਤੇ ਚਲੋ ਭਾਈ ਹਰੇਕ ਨੇ ਕਮਾਈ ਦਾ ਸਾਧਨ ਬਣਾਇਆ ਹੋਇਆ, ਮਾਲਕ ਸਭ ਨੂੰ ਦੋ ਦੋ ਫੁਲਕੇ ਦਿੰਦਾ ਰਹੇ।
ਹੋਰ ਜੀ।
ਤੇ ਆਜੋ ਚੱਲਦੇ ਆਂ ਫਿਰ ਹੁਣ ਰਸੋਈ 'ਚ ਮਿਲਦੇ ਆਂ ਜੈਸਮੀਨ ਕੋਲ ਜਾ ਕੇ।
ਬੱਲੇ, ਅੱਜ ਫੇਰ ਕੜਾਹੀਆਂ ਦੋ ਧਰੀਆਂ ਹੋਈਆਂ। ਅੱਜ ਕਿਆ ਚੱਲ, ਅੱਜ ਕਿਆ ਚੱਕਰ ਹੈ, ਕਿਆ ਬਣਨਾ ਅੱਜ?
ਅੱਜ ਬਸ ਚੱਕਰ ਹੀ ਚੱਕਰ, ਅੱਜ ਦੇਖੀ ਜਾਊ ਵੀ ਕੀ।
ਹਾਂ, ਦੇਖੀ ਕਿਆ ਬਣਾਉਂਗੀ ਅੱਜ, ਕਿਆ ਖਿਲਾਉਂਗੀ। ਇੱਧਰ ਤੇ ਤੇਲ ਪਾਇਆ ਵਾ ਵਿੱਚ ਹੈ।
ਤੁਹਾਡਾ ਬਰਥਡੇ ਸੀ ਨਾ, ਸੁਣੋ, ਤੁਹਾਡਾ ਬਰਥਡੇ ਸੀ, ਮਨਾ ਨਹੀਂ ਸੀ ਹੋਇਆ ਮੇਰੇ ਤੋਂ।
ਹੂੰ ਹੂੰ ਹਾਂ
ਹੁਣ ਮੈਂ ਘਰੇਲੂ ਢੰਗ ਨਾਲ ਜਿਵੇਂ ਮੈਂ ਮਾਲਾ ਮਨਾਉਂਦੀ ਹੁੰਦੀ ਸੀ, ਪਾਪਾ ਦਾ ਬਰਥਡੇ ਹੋਇਆ, ਪਾਪਾ ਨੇ ਕੇਕ ਲਿਆਉਣਾ, ਸਾਰੀਆਂ ਸਬਜ਼ੀਆਂ ਮੈਂ ਘਰ ਬਣਾਉਣੀਆਂ, ਨਾਲੇ ਚਾਅ ਨਾਲ ਸਭ ਨੇ ਕਹਿਣਾ very good very good very good, ਉਹਦਾ ਇੱਕ ਚਾਅ।
ਹਾਂ ਹੂੰ ਹੂੰ ਹਾਂ।
ਹੁਣ ਮੈਂ ਉਵੇਂ ਹੀ ਕਰਨਾ ਵੇ।
ਅੱਛਾ, ਠੀਕ ਹੈ। ਫਿਰ ਬਣਾਉਣਾ ਕਿਆ ਹੁਣ, ਆਏ ਤਾਂ ਦੱਸ ਦੇ।
ਪੂਰੀਆਂ ਲੱਗੀ ਵੀ ਬਣਾਉਣ ਨਾਲ।
ਪੂਰੀਆਂ,
ਹੂੰ, ਛੋਲੇ ਪੂਰੀਆਂ,
ਕਿਆ ਬਾਤ ਹੈ, ਕਿਆ ਬਾਤ ਹੈ।
ਚੂਰੀਆਂ ਚੂਰੀਆਂ।
ਛੋਲੇ ਪੂਰੀਆਂ ਬਣੂਗੀਆਂ ਅੱਜ ਹੈ।
ਹੂੰ, ਕੋਈ ਕੋਈ ਤੇਲ ਨਾਲ ਬਣਾਉਂਦਾ, ਮੈਂ ਆਟੇ ਨਾਲ ਬਣਾਉਂਦੀ, ਮੈਨੂੰ ਆਟੇ ਨਾਲ ਈਜ਼ੀ ਲੱਗਦੀ ਹੈ ਬਣਾਉਣੀ।
ਤੇਲ ਨਾਲ ਕਿੱਦਾਂ ਮਤਲਬ?
ਤੇਲ ਦੀ ਮਦਦ ਦੇ ਨਾਲ ਜਿੱਦਾਂ ਆਪਾਂ ਕਚੌਰੀਆਂ ਬਣਾਉਂਦੇ ਹੁੰਦੇ ਆ ਉਦਾਂ ਮੈਨੂੰ ਆਟੇ ਨਾਲ ਬਣਾਉਣੀਆਂ ਈਜ਼ੀ ਲੱਗਦੀਆਂ।
ਹੂੰ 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 ਅੱਛਾ, ਠੀਕ ਆ।
ਆਟਾ ਝਾੜ ਦੇਣਾ। ਇਸ ਕਰਕੇ ਆ ਥੋੜਾ ਦੇਖਿਆ, ਕਹੇਗੀ ਮੈਂ ਕਹੇਗੀ ਵੀ ਤੁਹਾਡਾ ਸਿਲੰਡਰ ਖਤਮ ਹੋ ਜਾਣਾ ਨਾ, ਚਲਾ ਕੇ ਰੱਖ।
ਸਿਲੰਡਰ ਉਹ ਕਾ ਕਰ ਲੈਂਦੇ ਤੇਜ਼, ਕੋਈ ਨਹੀਂ, ਆ ਦੂਆ ਸਿਲੰਡਰ ਲਾ ਲੈਂਦੇ ਆ।
ਹੁਣ ਤੇਲ ਵੀ ਠੰਡਾ ਹੋ ਗਿਆ। ਕਰੋ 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 ਕਰੋ, ਚਲੋ ਲਓ।
ਲਓ ਜੀ, ਲਾਈਟ ਭੱਜ ਗਈ ਤੀ, ਉਹਦੇ ਕਰਕੇ ਹੁਣ ਜਨਰੇਟਰ ਚਲਾਇਆ, ਆਵਾਜ਼ ਦੀ ਥੋੜ੍ਹੀ ਜਿਹੀ ਹੋ ਜਾਣੀ ਮੁਸ਼ਕਲ। ਤੇ ਇੱਧਰ ਹੁਣ ਬਣ ਰਹੀਆਂ ਜੀ ਗਰਮਾ ਗਰਮ ਪੂਰੀਆਂ। ਅਜੇ ਤੇਲ ਥੋੜ੍ਹਾ ਜਿਹਾ ਹੋਰ ਗਰਮ ਹੋਣਾ।
ਗਰਮ ਹੋਣਾ ਇਹਨੂੰ ਹੋਰ ਤੋਂ ਮੜਾ ਜਿਹਾ।
ਥੋੜਾ ਠੰਡਾ ਕਰ।
ਹਾਂ, ਮਿਲੋ ਜੀ ਇੱਧਰ ਭਾਬੀ ਨੂੰ ਵੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਤੇ ਇੱਧਰ ਇੱਕ ਕੜਾਹੀ ਹੋਰ ਧਰੀ ਹੋਈ ਆ ਹੈਂ, ਇਹਦੇ 'ਚ ਗਜਰੇਲਾ ਬਣ ਰਿਹਾ ਏ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਨਹੀਂ, ਗਜਰੇਲਾ ਨਹੀਂ ਹੈ,
ਹਾਂ,
ਹਾਂ, ਹੋਰ ਕਿਆ ਏ?
ਕੁਛ ਅਲੱਗ।
ਇਹ ਗਾਜਰਾਂ ਦਾ ਕੁਛ ਬਣਾ ਰਹੇ, ਗਾਜਰਾਂ ਦਾ ਹਲਵਾ ਬਣਾ ਰਹੇ ਹਾਂ ਅਸੀਂ।
ਗਾਜਰਾਂ ਰਗੜ ਕੇ ਗਾਜਰਾਂ ਦਾ ਦੁੱਧ ਹਲਵਾ ਬਣਾ ਰਹੇ ਹਾਂ।
ਹਾਂ, ਗਜਰੇਲਾ ਨਹੀਂ ਬਣਾ ਰਹੇ,
ਅੱਛਾ, ਗਾਜਰਾਂ ਦਾ ਦੁੱਧ ਹਲਵਾ, ਫੇਰ ਉਹੀ ਹੋ ਗਿਆ ਉਹ।
ਤੁਹਾਨੂੰ ਕਨਫਿਊਜ਼ ਕਰਦੇ ਹਾਂ ਅਸੀਂ।
ਤੁਹਾਡੀ ਭਾਸ਼ਾ ਨੂੰ ਸਾਡੀ ਭਾਸ਼ਾ।
ਲੈ ਦੱਸ, ਮੈਨੂੰ ਕਨਫਿਊਜ਼ ਕਰਦੇ।
ਦੀਦੀ ਇਹਨਾਂ ਨੂੰ ਕੱਢ ਦੋ ਹੁਣ, ਆਹ ਪਾ ਲਓ, ਰਹਿਣ ਦੋ, ਕੱਢ ਦੋ ਲੋ, ਹੁਣ
ਆਹ ਕੱਟ ਖੋਲਤਾ ਮੈਂ।
ਏ ਹਾਂ, ਹੁਣ ਤੇ ਤੇਲ ਗਰਮ ਹੋ ਗਿਆ ਮਾੜਾ ਜਿਹਾ, ਗੈਸ ਫੁੱਲ ਕਰ ਲਓ।
ਨਵੀਂ ਪਾਓ। ਆਹ ਲਓ ਫੜੋ, ਫੁੱਲ ਹੈ ਜੀ।
ਦੇਖਦੇ ਆ, ਫੁੱਲੀ ਤਾਂ ਹੈ ਨਹੀਂ ਕਚੌਰੀ, ਫੁੱਲਣੀ ਚਾਹੀਦੀ ਆ। ਲੱਗ ਗਈ ਫੁੱਲਣ, ਵਾਹ ਵੀ ਵਾਹ, ਬਣ ਗਈ ਗੱਲ। ਉੱਪਰ ਤੇ ਨਾ ਮਾੜਾ ਜਿਹਾ ਵਜਨ ਦੇ ਕੇ ਇਹਨੂੰ ਦਬੋ ਦੇ ਕਰੋ।
ਨਹੀਂ,
ਮੈਂ ਕਹਿੰਦਾ ਤੇਲ ਹੋਰ ਪਾ ਲਈਏ ਕਿ ਨਹੀਂ?
ਉਹਦੇ ਵਿੱਚ ਮੋਰੀ ਹੋ ਗਈ ਰੋਟੀ ਪੂੜੀ ਚ।
ਅੱਛਾ, ਮੋਰੀ ਹੋ ਗਈ ਤਾਂ ਕਰਕੇ ਉਹ ਗੈਸ ਜੀ ਨਿਕਲ ਗਈ ਉਹਦੀ, ਨਹੀਂ ਤਾਂ ਨਹੀਂ ਤਾਂ ਫੁੱਲ ਗਈ ਤੀ ਵੈਸੇ ਤਾਂ।
ਹਾਂ ਹਾਂ,
ਤੇ ਇੱਧਰ ਭਾਈ ਬਣ ਰਿਹਾ ਹੈ ਗਰਮਾ ਗਰਮ ਗਜਰੇਲਾ।
ਮੇਰੀ ਨਾਨੀ ਨਾ ਏਦਾਂ ਹੱਥ ਪਰੇ ਵਧਾ ਦਿੰਦੀ ਰੋਟੀ ਦੇ ਕੋਲ, ਜਿੱਦਾਂ ਮੈਂ ਵਧਾ
ਹਾਂ, ਵਧੀਆ ਗੱਲ ਹੈ।
ਪੂੜੀ ਤਾਂ ਹੱਥ ਤੇ ਵੱਜ ਜਾਂਦੀ ਆ ਜੇ ਤੇਲ
ਹੈ ਨਾ।
ਹਾਂ ਹਾਂ, ਕਿਆ
ਲਾ ਕੇ ਥੋੜਾ ਜਿਹਾ।
ਬਣ ਜਾ ਬਣ।
ਬਾਤ ਆ ਬਾਈ, ਅੱਜ ਨਵੀਂ ਜਾੜ ਲਵਾਈ ਐ, ਨਵੀਂ ਜਾੜ ਦਾ ਸਵਾਗਤ ਕਰਨਾ।
ਫੇਰ ਦੇਖ ਲਓ, ਮੇਰੀ ਗੱਲ ਸੁਣੋ ਇੱਕ ਮਿੰਟ, ਮੈਂ ਸਾਰੇ ਘਰਦਿਆਂ ਨੂੰ ਪਾਰਟੀ ਦੇਣੀ ਮੰਨ ਕੇ ਚਲੋ।
ਹਾਂ।
ਦੋ ਸਬਜ਼ੀਆਂ ਬਣਾਈਆਂ ਪਈਆਂ ਮੈਂ, ਇੱਕ ਗਜਰੇਲਾ ਮਿੱਠੇ ਦੇ ਤੌਰ ਤੇ, ਇੱਕ ਆਹ ਚੀਜ਼ ਬਣਾਤੀ ਮੈਂ।
ਹਾਂ। ਹਾਂ।
ਮੈਂ ਫੇਰ ਵੀ ਤੁਹਾਡਾ ਬਰਥਡੇ ਆਪਣੇ ਢੰਗ ਨਾਲ ਮੰਨ ਕੇ ਚਲੋ ਸੈਲੀਬ੍ਰੇਟ ਕਰ ਰਹੀ ਘਰ 'ਚ।
ਹਾਂ। ਹਾਂ।
ਤੁਸੀਂ ਵਾਹਿਗੁਰੂ ਹੈ,
ਹੂੰ। ਲੈ ਦੱਸ ਮੈਂ ਕਿਆ ਕਰਨਾ, ਦੱਸ ਮੈਨੂੰ।
ਤੁਸੀਂ ਐਨੀਵਰਸਰੀ ਦੇ ਗਿਫਟ ਦੇਣ ਨੂੰ ਸਾਨੂੰ ਕਿੰਨਾ ਤੜਫਾਉਂਦੇ ਹੋ।
ਆ ਗਜਰੇਲਾ ਤੈਨੂੰ ਅੱਜ ਐਨੀਵਰਸਰੀ ਦਾ ਗਿਫਟ।
ਆਹ ਕਹਿਣਾ ਚਾਹੁੰਦੇ ਆ। ਮੈਂ ਬਣਾਇਆ ਏ, ਤੁਸੀਂ ਬਣਾ ਕੇ ਦੇ ਦਿਓ।
ਉਹ ਚੱਲ ਬਣਾਇਆ ਚਾਹੇ ਤਹੀਂ ਆ, ਮੈਂ ਖਿਲਾ ਦੂੰਗਾ ਤੈਨੂੰ।
ਕਦੇ ਨਹੀਂ ਨੇ ਬਾਦੀ ਦੀ ਤੇਰਾ ਦਿਓਰ ਹਾਮੀ ਭਰਦਾ ਕਦੇ ਨਹੀਂ।
ਕੋਈ ਨਾ ਤੈਨੂੰ ਗਿਫਟ ਦੇ ਦੇਣਾ ਮੈਂ ਐਨੀਵਰਸਰੀ ਦਾ, ਕਾਹਨੂੰ ਟੈਨਸ਼ਨ ਲੱਤੀ।
ਦੱਸ ਤੈਨੂੰ ਕਹਿ ਦੱਸ।
ਮੈਂ ਦੱਸਿਆ ਮੈਂ ਸਕੂਟਰੀ ਚਾਹੀਦੀ ਆਪਾਂ ਤਿੰਨਾਂ ਨੂੰ।
ਇਸ ਟਾਈਮ ਵਾਲੀ ਗੱਲ ਕਰ ਕੋਈ।
ਨਹੀਂ, ਇਸ ਟਾਈਮ ਕੁਝ ਨਹੀਂ ਚਾਹੀਦਾ ਮੈਨੂੰ, ਸਕੂਟਰੀ ਓ ਚਾਹੀਦੀ ਹੈ।
ਚੱਲ ਕੱਲ ਨੂੰ ਸਕੂਟਰੀ ਲਿਆ ਕੇ ਦੇ ਸਾਨੂੰ।
ਕੋਈ ਨਾ ਸਕੂਟਰੀ ਦਾ ਵੀ ਕਰ ਦਿੰਦੇ ਹੀਲਾ, ਕਾਹਨੂੰ ਟੈਨਸ਼ਨ ਲੱਤੀ ਤੁਸੀਂ।
ਤਾਂ ਪਤਾ ਕਰਿਆ ਉਹ ਸਕੂਟਰੀ ਦਾ ਉਧਰ?
ਮੈਂ ਪਤਾ ਤਾਂ ਕਰਿਆ ਸਕੂਟਰੀ ਦਾ, ਉਹ ਕਹਿੰਦੇ ਮਾਡਲ ਪੁਰਾਣਾ ਏ, ਵੀ ਚੱਲ ਪਾਪਾ ਵੀ ਫਿਰ ਮਨਾ ਕਰਨ ਲੱਗ ਗਏ।
ਹੂੰ। ਉਹ ਤਾਂ ਬਹੁਤ ਪੁਰਾਣੀ ਆ।
ਫਿਰ ਪਾਪਾ ਕਹਿੰਦੇ ਵੀ ਨਹੀਂ ਵੀ ਤੂੰ ਹੋਰ ਦੇਖ। ਫਿਰ ਮੈਂ ਕੀ ਕਹਿਣਾ ਤਾ, ਮੈਂ ਪਤਾ ਕੀ ਕਰਿਆ ਆਪਣੇ ਆਪ 'ਚ, ਮੈਂ ਕਿਹਾ ਰਵਿੰਦਰ ਨੇ ਦੇਣਾ ਜਵਾਬ, ਮੈਂ ਪਹਿਲਾਂ ਪਾਪਾ ਨੂੰ ਦਿਖਾਈ, ਉਹਨਾਂ ਨੇ ਵੀ ਜਵਾਬ ਦੇ ਦਿੱਤਾ।
ਹੂੰ।
ਫਿਰ ਮੈਂ ਤਾਂ ਪਾਪਾ ਕਹੂੰਗੇ ਹਾਂ ਹਾਂ ਠੀਕ ਆ, ਵੈਰੀ ਗੁੱਡ।
ਹਾਂ।
ਫਿਰ ਮੈਂ ਰਵਿੰਦਰ ਨੂੰ ਕਹੂੰਗੀ ਲੈ ਪਾਪਾ ਨੇ ਤਾਂ ਕਹਿੰਦਾ ਲੈ ਲਾ, ਤੁਸੀਂ ਨਾ ਤੁਸੀਂ ਕਹਿੰਦਾ ਠੀਕ ਨਹੀਂ ਹੈਗੀ, ਤਾਂ ਕਰਕੇ ਉਹ ਫਿਰ
ਹਾਂ।
ਆ ਥੋੜਾ ਜਿਹਾ ਹੋਰ ਤੇਲ ਗਰਮ ਹੋ ਜਾਂਦੇ ਥੋੜਾ ਜਿਹਾ।
ਕਹਿੰਦੇ ਵੀ ਨਹੀਂ
ਉਹ ਨਹੀਂ, ਉਹ ਮਾਡਲ ਪੁਰਾਣਾ ਏ।
ਵੀ ਮਾਡਲ ਪੁਰਾਣਾ ਹੈ, ਫਿਰ ਇਹਦੇ ਕਰਕੇ ਫਿਰ ਕੀ ਕਹਿਣਾ।
ਹਾਂ ਬਿਲਕੁਲ,
ਹੁਣ ਠੀਕ ਆ।
ਹੂੰ
ਹੋਰ ਹੋਰ
ਉਹ ਬੋਈਆ ਰੱਖ ਲੈਣਾ ਦਾ ਗੋਲ ਨੂੰ।
ਨਹੀਂ ਨਹੀਂ ਨਹੀਂ, ਉਹ ਕਹਿੰਦੇ ਹੋਰ ਥੋੜਾ ਜਿਹਾ ਕਰਵਾ ਲਓ।
ਮੈਂ ਥੋੜਾ ਜਿਹਾ ਹੋਰ ਹੋ ਜਵੇ ਤੇਲ ਗਰਮ।
ਅੱਛਾ।
ਇਹ ਪਤਾ ਕਾਹਤੇ ਨਹੀਂ ਹੋ ਰਿਹਾ, ਅਸੀਂ ਦੋਹੇ ਜੇਠੀਆਂ ਖੜੀਆਂ ਦੇ ਮੂਹਰੇ ਬੋਲਦੀਆਂ ਐ, ਫਿਰ ਠੰਡਾ ਹੁੰਦਾ ਤੇਲ, ਇਹ ਸਿਆਣੇ ਕਹਿੰਦੇ ਆ ਇਹ।
ਹੂੰ। ਫੇਰ ਕਿਆ ਹੋ ਗਿਆ?
ਸਾਡੀ
ਸਿਆਣੇ ਤਾਂ
ਅੱਛਾ।
ਦਾਦੀ ਬੋਲਣ ਨਹੀਂ ਦਿੰਦੀ ਤੇਲ ਮੂਹਰੇ ਖੜ ਕੇ।
ਉਹ ਤਾਂ ਚੱਲ ਗੱਲ ਮੈਨੂੰ ਪਤਾ ਨਹੀਂ, ਪਹਿਲੋਂ ਲਾਇਆ ਸਿਲੰਡਰ ਮੁੱਕ ਗਿਆ ਜਦ ਗਰਮ ਹੋਇਆ, ਹੁਣ ਇਹ ਵਿਚਾਰਾ ਆਪਣੇ ਹੀ ਬਾਹਰ ਆ ਕੇ ਗਰਮ ਹੋਊਗਾ।
ਹਾਂ। ਹਾਂ। ਹੋਰ ਸਹੀ ਗੱਲ ਆ। ਤੁਸੀਂ ਜੇਠੀਆਂ ਖੜੀਆਂ, ਮੈਂ ਤਾਂ ਸਾਰਿਆਂ ਦੇ ਛੋਟਾ ਖੜਾ।
ਤੇ ਤੇ ਜਾਨੂ ਇੱਧਰ ਨੂੰ ਆਓ, ਇੱਧਰ ਨੂੰ ਤਾਂ ਆਓ।
ਹਾਂ। ਹਾਂ, ਇੱਧਰ ਵੀ ਕੁਛ ਪਿਆ ਏ।
ਇੱਕ ਤਾਂ ਆਹ ਸਬਜ਼ੀ ਬਣਾਈ ਆ।
ਕਿਹੜੀ? ਵਾਹ ਜੀ ਵਾਹ, ਆਹਾ ਮਟਰ ਪਨੀਰ, ਕਿਆ ਬਾਤ ਹੈ ਬਾਈ।
ਕਿੱਦਾਂ ਕਰਦੇ ਕਦੇ ਦੇਖਿਆ ਨਹੀਂ ਹੁੰਦਾ।
ਕਿਆ ਇਹ ਥੋੜੀ
ਇਹਨੂੰ ਚੱਟ ਕੇ ਦੇਖੋ ਕਿਆ।
ਇਹਦੇ 'ਚ ਕਿਆ ਹੁਣ? ਹਾਂ, ਕਿਆ ਕਰੀਮ ਜੀ ਪਈ ਆ ਉੱਪਰ।
ਹੂੰ ਇਹ ਮੈਂ ਬਣਾਈ ਹੈ ਮਟਰ ਮੇਥੀ ਮਲਾਈ।
ਅੱਛਾ, ਮਟਰ ਮੇਥੀ ਮਲਾਈ। ਅੱਜ ਤਾਂ ਯਾਰ ਕਿਆ ਬਾਤ ਹੈ, ਅੱਜ ਕੋਈ ਸਪੈਸ਼ਲ ਦਿਨ ਅੱਜ।
ਤੇ ਮੋਟੀ
ਦੱਸੀ ਤਾਂ ਜਾਂਦੀ ਹੈ, ਫੇਰ ਪੁੱਛੀ ਜਾਂਦੇ ਸਪੈਸ਼ਲ ਦਿਨ ਅੱਜ।
ਹਾਂ,
ਨਾਲੇ ਦੱਸੀ ਜਾਂਦੀ ਹੈ ਮੈਂ ਵੀ ਤੁਹਾਡੇ ਬਰਥਡੇ ਕਰਕੇ ਮਨਾ ਰਹੀ ਹਾਂ। ਫੇਰ
ਮੇਰਾ ਬਰਥਡੇ ਤਾਂ ਬਹੁਤ ਦੇਰ ਹੋ ਗਈ ਲੰਘੇ ਨੂੰ।
ਫੇਰ ਉਹਦੀ ਪਾਰਟੀ ਮੈਂ ਕਿਹਾ ਕਰ ਦਵਾਂ।
ਅੱਛਾ ਠੀਕ ਹੈ।
ਨਾ ਨਾ ਨਹੀਂ ਕੱਟਣੀ।
ਲੈ ਭਾਈ, ਅੱਜ ਮੇਰਾ ਜਨਮ ਦਿਨ ਸੈਲੀਬ੍ਰੇਟ ਹੋ ਰਿਹਾ ਏ। ਹੈ, ਕਿਆ ਬਾਤ ਹੈ ਅੱਜ।
ਤੁਸੀਂ ਤਾਂ ਬਾਈ ਪੁੱਛੀ ਹੋ ਜਾਂਦੇ ਆ, ਅੱਜ ਤਾਂ ਥੋੜੀ ਗੱਲ ਬਣਦੀ ਹੁੰਦੀ ਆ।
ਉਹ ਚੱਲ ਮੈਂ ਸਮਝ ਗਿਆ ਹੁਣ, ਮੈਂ ਪਹਿਲਾਂ ਸਮਝਿਆ ਨਹੀਂ ਤਾਂ ਕਨਫਿਊਜ਼ਨ ਜੀ ਤੀ ਮੈਨੂੰ ਥੋੜੀ ਜੀ।
ਇਹਦੀ ਉਹ ਥੋੜੇ ਲੋੜ ਹੋ ਗਈ।
ਉੱਥੇ ਲੈ ਉਹ ਡੱਬੇ 'ਚ ਪਿਆ ਤੇ
ਕਿਹੜੇ
ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ ਹੈ। ਇਹੋ ਜਿਹਾ ਜਨਮ ਦਿਨ, ਆਹਾ ਹਾ, ਕਿਤੇ ਘਰਾਂ ਹਰੇਕ ਜਨਮ ਦਿਨ ਨੂੰ ਇੱਕਣਾ ਪਕਵਾਨ ਬਣੇ।
ਇਹੋ ਜਿਹਾ ਜਨਮ ਦਿਨ ਰੋਜ਼ ਰੋਜ਼।
ਹਾਂ, ਨਜ਼ਾਰਾ ਆ ਜਾਵੇ।
ਖੁਸ਼ ਕੀਤੇ ਨਾ ਮੈਂ ਤੁਸੀਂ ਸਾਰਿਆਂ ਨੇ ਖੁਸ਼ ਹੋ ਜਾਣਾ, ਹੁਣ ਤੁਸੀਂ ਮੈਨੂੰ ਵੀ ਖੁਸ਼ ਕਰ ਦਿਓ।
ਬਿਲਕੁਲ ਬਿਲਕੁਲ। ਹਾਂ, ਕੋਈ ਗੱਲ ਨਹੀਂ, ਤੈਨੂੰ ਵੀ ਗਿਫਟ ਦਵਾ ਦੇਣਾ, ਟੈਨਸ਼ਨ ਨਾ ਲੈ।
ਤੇ ਪਾਪਾ ਨੂੰ ਲਾ ਕੇ ਦੇ।
ਕਿਆ ਬਾਤ ਹੈ ਬਾਈ, ਆ ਤਾਂ ਨਜ਼ਾਰਾ ਆ ਗਿਆ ਅੱਜ ਵਾਲੇ ਜਨਮ ਦਿਨ ਦਾ ਤਾਂ।
Very good Jasmine,
ਇਹਨੂੰ ਪਾ ਪਾ
ਹਾਂ,
ਵਧੀਆ ਬਣ ਗਈ।
ਵਧੀਆ ਬਣ ਗਈ।
ਨਾਲ ਲਾ ਕੇ ਛੱਡ, ਨਾਲ ਲਾ ਕੇ ਛੱਡਣੀ ਹੱਥ ਹੱਥ
ਓਕੇ।
ਨਾਲ ਲਾ ਕੇ ਛੱਡੀ ਦੀ, ਹਾਂ ਬਿਲਕੁਲ, ਫੇਰ ਛੱਟਾ ਨਹੀਂ ਪੈਂਦਾ।
ਹੱਥ ਦੇ ਨਾਲ।
ਠੀਕ ਹੈ ਨਾ? ਗਰਮਾ ਗਰਮ ਪੂਰੀਆਂ, ਆਜੋ ਭਾਈ ਜੀ ਨੇ ਛਕਣੀਆਂ। ਜਨਮ ਦਿਨ ਦੀ ਪਾਰਟੀ ਚੱਲ ਰਹੀ ਆ, ਕਹਿਣ ਦਾ ਮਤਲਬ ਅੱਜ।
ਤੇਲ ਵਾਲੀ ਬਹੁਤ ਸੋਹਣੀ ਫੁੱਲਦੀ ਆ ਵੀ।
ਪਰ ਸਰਦਾਰ ਜੀ ਨੇ ਮੇਰੇ ਨਾਲ ਧੋਖਾ ਕਰਤਾ।
ਮੈਂ ਕਾਹਦਾ ਧੋਖਾ ਕਰਤਾ?
ਧੋਖਾ ਇਹਨਾਂ ਨੇ ਆਏਂ ਕਰਿਆ, ਮੈਂ ਆਪਣੀ ਫੇਵਰਟ ਚੀਜ਼ ਮੰਗਾਈ ਤੇ ਉਹ ਭੁੱਲ ਆਏ। ਹੁਣ ਆਪ ਤਾਂ ਆਪਣੀ ਫੇਵਰਟ ਚੀਜ਼ ਪਾ ਖਾ ਕੇ ਖੁਸ਼ ਹੋ ਜਾਣਾ, ਮੈਂ ਰਹਿ ਗਈ ਬਸ।
ਹਾਂ, ਉਹ ਚੱਲ ਕੋਈ ਨਾ, ਤੈਨੂੰ ਲਿਆਣ ਦੂੰਗਾ, ਤੇ ਚੌਲੇ ਮੰਗਾਏ ਤੇ ਕੋਈ ਨਾ।
ਫਿਰ ਅੱਜ ਖਾਣੇ ਸੀ ਨਾ, ਮੈਂ ਵੀ ਆਪਣੀ ਮੈਂ ਵੀ ਖੁਸ਼ੀ ਮਨਾਣੀ ਸੀ।
ਕੋਈ ਗੱਲ ਨਹੀਂ ਤੈਨੂੰ।
ਹੁਣ ਲਿਆ ਦੂਗਾ ਬਾਜੀ, ਜਾਓ
ਲੈ ਹੁਣ ਰਹਿਣ ਦੋ,
ਹਾਂ, ਚੱਲ ਕੋਈ ਨੀ।
ਨਾ, ਪਿੰਡ ਵਾਲੀ ਦੁਕਾਨ ਤੇ ਮਿਲ ਜਾਣੀ ਆਪਣੀ ਤੇ।
ਵੈਸੇ ਮਿਲ ਸਕਦੇ ਆ ਜੇ ਲਿਆਣੇ, ਪੰਜ ਮਿੰਟ ਲੱਗਣ।
ਨਹੀਂ ਰਹਿਣ ਦੋ, ਕੋਈ ਨਾ, ਤੁਸੀਂ ਬਸ ਆ ਖਾ ਲਓ, ਖੁਸ਼ ਆ ਮੈਂ।
ਚੱਲ ਫਿਰ ਕੱਲ੍ਹ ਨੂੰ ਲਿਆਉਂਗੇ ਤੈਨੂੰ ਚੌਲ, ਬਾਸਮਤੀ ਚੌਲ।
ਫਿਰ ਠੀਕ ਹੈ ਦੀਦੀ, ਕੱਢ ਲਓ ਇਹ।
ਹਾਂ, ਚਲੋ ਜੀ, ਗਰਮਾ ਗਰਮ ਪੂਰੀਆਂ।
ਹੂੰ, ਫੁੱਲਵੀਆਂ ਆ ਦੇਖੋ ਕਿੰਨੀ ਸੋਹਣੀ ਫੁੱਲੀ ਹੈ, ਛੁੱਲੀ ਛੋਟੀ ਜੀ।
ਹਾਂ, ਕਿਆ ਬਾਤ ਹੈ, ਕਿਆ ਬਾਤ ਹੈ।
ਜਿਹੜੀ ਤੇਲ ਵਾਲੀ ਹੈ ਨਾ ਦੂਈ ਤਾਂ ਇਹ ਸੋਹਣੀ ਫੁੱਲਦੀ ਹੈ। ਮੈਂ ਤਾਂ ਨਾਲ
ਫੇਰ ਰੁਕਣਾ ਹੀ ਤੈਨੂੰ ਕਿਆ ਕਹਿ।
ਉਹ ਹਾਂ, ਮੈਂ ਸਮਝ ਗਈ, ਨਾਲ ਲਾ ਕੇ
ਤੇਰੇ ਹੱਥ ਤੇ ਪੈ ਜਾਣਾ ਤੂੰ
ਹਾਂ, ਤੇਰੇ ਹੀ ਤੇਰਾ ਹੀ ਨੁਕਸਾਨ ਆ ਇਹਦੇ ਚ।
ਇਕੱਠਾ ਹੋ ਜਾਣਾ ਆਪੇ। ਬੰਦ ਕਰ ਦੋ ਇਹਨੂੰ,
ਥੋੜਾ ਜਿਹਾ ਹੋਰ।
ਨਹੀਂ, ਉਹ ਦੁੱਧ ਜਿਹਾ ਤਾਂ ਜਮਾ ਹੀ ਉਹ ਹੋ ਗਿਆ, ਸੋਖਤਾ ਜਿਹਾ ਹਨਾ।
ਇਹ ਜ਼ਿਆਦਾ ਇਕੱਠਾ ਹੋ ਜਾਣਾ ਦੀਦੀ ਫਿਰ। ਕਹਿੰਦੇ ਖੋਆ ਪਾਂਦਾ ਏ ਜੀ, ਅਸੀਂ ਦੁੱਧ ਪਾਤਾ ਜੀ।
ਅੱਛਾ,
ਉਹ ਦੁੱਧ ਸੁਕਾਈਦਾ ਹੀ ਆ ਫਿਰ ਇਹਦਾ, ਫਿਰ ਦੁੱਧ ਵਿੱਚ ਪਿਆ ਫਿਰ ਫਿਰ ਕਿਆ ਹੁੰਦਾ ਵਾ।
ਠੀਕ ਆ ਠੀਕ ਆ।
ਦੁੱਧ ਵੀ ਤਾਂ ਖੋਏ ਦਾ ਹੀ ਰੂਪ ਬਣ ਗਿਆ ਇੱਕ ਵਿੱਚ ਇਹਦਾ।
ਆਹੋ ਆਹੋ, ਰਚ ਤਾਂ ਵਿੱਚੇ ਗਿਆ ਉਹ ਵੀ, ਠੀਕ ਹੈ ਨਾ। ਲਓ ਜੀ, ਇੱਧਰ ਗਜਰੇਲਾ, ਇੱਧਰ ਪੂਰੀਆਂ ਗਰਮਾ ਗਰਮ, ਉਧਰ ਗਰਮਾ।
ਤੁਹਾਨੂੰ ਮੈਂ ਕਿਹਾ ਸੀ ਨਾ ਮੈਸੇਜ ਕਰਕੇ ਵੀ ਮੂਲੀਆਂ ਲਿਆਇਓ, ਲੈ ਕੇ ਹੀ ਨਹੀਂ ਆਏ।
ਉਹ ਯਾਰ ਮਿਲੀਆਂ ਨਹੀਂ, ਮੈਂ ਕਿਹਾ ਤਾਂ ਹੈ ਤਾਂ ਉਹਨੂੰ, ਬਾਕੀ ਤਾਂ ਸਬਜ਼ੀ ਸਾਰੀ ਲਿਆਂਦੀ, ਮੂਲੀਆਂ ਨਹੀਂ ਮਿਲੀਆਂ।
ਚਲੋ ਕੋਈ ਗੱਲ ਨਹੀਂ,
ਉਹ ਭਾਈ ਮੇਰੇ ਜੋਗਾ ਮਟਰ ਪਨੀਰ ਰੱਖ ਦਿਓ।
ਖਤਮ ਆਹੀ ਆ ਬਸ।
ਦੇਖਿਓ ਕਿਤੇ
ਹਾਂ, ਉਹ ਅੱਛਾ, ਉਹ ਪਈ ਲੱਗਦੀ ਮੈਨੂੰ ਬੜੀ ਕੜਾਹੀ।
ਜੇ ਬਣਾ ਨਹੀਂ, ਜੇ ਬਣਾਉਂਗੇ ਤਾਂ ਸਾਰਿਆਂ ਨੂੰ ਬਣਾਉਂਗੇ, ਕੱਲਾ ਥੋੜਾ ਬਣਾਉਂਗੇ।
ਹਾਂ, ਉਹ ਨਹੀਂ, ਕਿਆ ਪਤਾ, ਮੈਂ ਕਿਹਾ ਕਿਆ ਪਤਾ ਜੈਸਮੀਨ ਨੇ ਮੇਰੇ ਜੋਗਾ ਹੀ ਬਣਾਇਆ ਹੋਵੇ।
ਸਾਰਿਆਂ ਨੂੰ ਬਣਾਇਆ ਮੈਂ।
ਆਹੋ,
ਅੱਛਾ
ਨਹੀਂ, ਕਿਆ ਪਤਾ ਤੁਹਾਡੇ ਜੋਗਾ ਨਾ ਹੀ ਬਣਾਇਆ ਹੋਵੇ।
ਹਾਂ, ਹੁਣ ਦੱਸੋ ਜੀ, ਹੁਣ ਬੋਲੋ ਜੀ।
ਅੱਛਾ, ਜੇ ਨਾ ਵੀ ਬਣਾਇਆ ਹੋਇਆ ਨਾ, ਮੈਂ ਮੰਮੀ ਪਾਪੇ ਕੋਲ ਜਾ ਕੇ ਬਹਿ ਜਾਣਾ, ਇੱਕ ਬੁਰਕੀ ਉੱਧਰ ਤੇ ਪੈ ਜੇ ਕਰਨੀ ਮੂੰਹ 'ਚ, ਇੱਕ ਉੱਧਰ ਤੇ ਪੈ ਜੇ ਕਰਨੀ।
ਬਸ ਥੋੜਾ ਥੋੜਾ ਲੈ ਜਾਓ ਇਹ, ਪਹਿਲਾਂ ਟੇਸਟ ਕਰਨਗੇ ਉਹ, ਉਹਨਾਂ ਨੂੰ ਕਿੱਦਾਂ ਲੱਗੇ, ਕਿਉਂਕਿ ਨਵੀਂ ਆਈਟਮ ਆ ਨਾ।
ਲਓ ਜੀ, ਹਾਂ, ਮਲਾਈ ਮੇਥੀ ਮਟਰ, ਮਟਰ ਮੇਥੀ ਮਲਾਈ ਹੈ।
Right sir.
ਲਓ ਜੀ, ਇੱਕ ਮਟਰ ਮੇਥੀ ਮਲਾਈ ਹੋ ਗਈ, ਇੱਕ ਮਟਰ ਪਨੀਰ ਹੋ ਗਿਆ, ਇੱਕ ਗਜਰੇਲਾ ਹੋ ਗਿਆ, ਇੱਕ ਪੂਰੀਆਂ ਹੋ ਗਈਆਂ।
ਇੱਕ ਜੈਸਮੀਨ ਇੱਧਰ ਰੱਖ ਤੇਰਾ।
ਕਿਆ ਬਾਤ ਹੈ, ਇਹੋ ਜਿਹਾ ਜਨਮ ਦਿਨ ਤਾਂ ਮੈਂ ਕਹਿੰਦਾ ਆਹ ਤਾਂ ਨਜ਼ਾਰਾ ਹੀ ਆ ਗਿਆ।
ਤੁਸੀਂ ਵੀ ਰੱਖ ਲਓ,
ਆਪਾਂ ਤਾਂ ਉਈਓ ਹਲਵਾਈ ਲਾਈ ਜਾਂਦੇ ਆ, ਮੈਂ ਕਹਿੰਦਾ ਆਖਣਾ ਹੀ ਕਰੇ ਕਰੀਏ ਸਿਸਟਮ ਹਰੇਕ ਜਨਮ ਦਿਨ ਨੂੰ।
ਹੋ ਸਕਦਾ, ਕੋਈ ਬੜੀ ਗੱਲ ਨਹੀਂ ਹੈਗੀ।
ਹੋਰ ਕਿਆ।
ਲੈ ਚੱਲ ਹੁਣ ਆਪਾਂ ਨੇ ਮਨਕੀਰਤ ਦਾ ਮਨਾਉਣਾ ਜਨਮ ਦਿਨ, ਫਿਰ ਆਪਾਂ ਆਹੀ ਸਿਸਟਮ ਕਰਨਾ ਘਰਾਂ ਹੀ ਪੂਰੀਆਂ ਛੋਲੇ।
ਆ ਜਾਓ। ਚਲੋ ਫਿਰ ਮੰਮੀ ਹੁਣਾਂ ਕੋਲ।
ਠੀਕ ਆ?
ਅਸੀਂ ਤਿਆਰ ਹੋ ਕੇ ਬੈਠਾਂਗੀਆਂ, ਸਾਡੇ ਮੁੰਡੇ ਦਾ ਜਨਮ ਦਿਨ ਆ ਕਿ ਅਸੀਂ ਤੁਹਾਡਾ ਚੁੱਲ੍ਹਾ ਚੌਂਕਾ ਸਾਂਭਾਂਗੇ।
ਉਹ ਫੇਰ ਮੁੰਡੇ ਦੇ ਜਨਮ ਦਿਨ ਨੂੰ ਤਾਂ ਤੁਹਾਨੂੰ ਭੱਜ ਭੱਜ ਕੇ ਬਣਾਉਣੀਆਂ ਚਾਹੀਦੀਆਂ ਰੋਟੀਆਂ।
ਬਹੁਤ ਚਲਾਕ।
ਤੇ ਹੁਣ ਇੱਧਰ ਲਾਉਂਦੇ ਆ ਜੀ ਵਿਊ ਮੰਮੀ ਤੇ ਪਾਪਾ ਜੀ ਦਾ, ਨਾਲੇ ਥੋੜਾ ਜਿਹਾ ਜਨਰੇਟਰ ਤੇ ਸ਼ਾਂਤੀ ਮਿਲੂਗੀ, ਜਨਰੇਟਰ ਦੀ ਆਵਾਜ਼ ਬਹੁਤ ਜ਼ਿਆਦਾ ਇੱਧਰ।
ਠੀਕ ਹੈ।
ਉਹ ਹੌਲੀ ਹੌਲੀ ਹੌਲੀ, ਇੱਧਰ ਲੱਡੂ ਉੱਠ ਰਿਹਾ, ਇੱਧਰ ਲੱਡੂ ਸਾਡਾ ਸੁੱਤਾ ਪਿਆ ਜੀ ਕਾਂਟੋ।
ਮੈਨੂੰ ਲੱਗਦਾ ਇਹ ਕਮਰੇ 'ਚ ਪਈ ਆ।
ਨਾ ਨਾ ਨਾ, ਇੱਥੇ ਹੀ ਪਈ ਤੀ। ਤੇ ਹੁਣ ਲਾਉਂਦੇ ਆ ਜੀ ਵਿਊ ਪਾਪਾ ਜੀ ਦਾ ਤੇ ਮੰਮੀ ਦਾ।
ਉਹ ਤਾਂ ਇੱਥੇ ਲੱਗੇ ਮੈਂ। ਉਹ ਹੋਲੀ ਖੜਕਾ ਨਾ ਕਰੋ ਬਈ।
ਖੜਕਾ ਨਾ ਕਰੋ, ਖੜਕਾ ਨਾ ਕਰੋ, ਤੂਫਾਨ ਮੇਲ ਸੁੱਤੇ ਪਏ ਆ।
ਹੂੰ।
ਹੈਂ,
ਤਾਂ ਰੱਬ ਨਾ ਪਹਿਲਾਂ ਪਹਿਲਾਂ ਕਰਾ ਤੀ।
ਰੱਬ ਨੇ ਬਹਿ ਜਾ ਬਹਿ ਜਾ ਕਰਾਤੀ ਪਾਪਾ ਜੀ, ਕਿ ਤੁਹਾਡੀਆਂ ਨੂੰਹਾਂ ਨੇ ਬਹਿ ਜਾ ਬਹਿ ਜਾ ਕਰਾਤੀ?
ਉਹ ਪਰਮਾਤਮਾ ਪਰਮਾਤਮਾ ਦੇਣੇ ਵਾਲਾ।
ਹਾਂ ਇਹ ਤਾਂ ਹੈ, ਇਹ ਤਾਂ ਗੱਲ ਸਹੀ ਆ,
ਹਾਂ। ਉਹਦਾ ਉਹਦਾ ਸ਼ੁਕਰਾਨਾ ਕਰਨਾ ਚਾਹੀਦਾ।
ਇਹ ਤਾਂ ਗੱਲ ਮੰਨਣੇ ਵਾਲੀ ਤੁਹਾਡੀ ਵੀ ਪ੍ਰਮਾਤਮਾ ਦੀ ਕਿਰਪਾ ਨਾਲੇ ਭਾਈ ਚਲੋ ਦੋ ਫੁਲਕੇ ਮਿਲਦੇ ਆ ਹਨਾ।
ਹਾਂ, ਤਾਂ ਬਣਦਾ।
ਤੇ ਇੱਧਰ ਮੰਮੀ ਨੇ ਤਾਂ ਚੱਕ ਤੇ ਫੱਟੇ, ਦੇਖਦੇ ਆ ਜੀ ਹੁਣ ਕਿਆ ਬਣਦਾ। ਮੰਮੀ ਕਿੱਕਣਾ ਬਣੀ ਫਿਰ ਸਬਜ਼ੀ? ਬਣ ਗਈ ਗੱਲਬਾਤ?
ਵਧੀਆ, ਬਹੁਤ ਸਵਾਦ ਹੈ।
ਹਾਂ ਇੱਕ ਨੰਬਰ।
ਹੂੰ।
ਚਲੋ ਜੀ, ਲੈ ਵੀ ਮੰਮੀ ਨੇ ਤਾਂ ਕਰਤੀ ਪਾਸ ਦੋਹੇ ਸਬਜ਼ੀਆਂ। ਮੰਮੀ ਦੋਹੇ
ਮੰਮੀ ਆਹ ਦੇਖ ਕੇ ਖਾ ਕੇ ਦੱਸਿਓ ਤਾਂ ਇਹਦੀ ਮਿਰਚਾਂ ਹੈਗੀਆਂ।
ਹਾਂ, ਦੋ।
ਮਲਾਈ ਕੋ ਆਹ ਦੇਖੋ ਖਾ ਕੇ ਜਿਹੜੀ ਆਹ ਹੁਣ ਐਨ ਇੱਕ ਨੰਬਰ ਆ।
ਠੀਕ ਆ। ਮਿਰਚ ਨਹੀਂ ਬਹੁਤੀ ਹੈਗੀ।
ਵਾਹ ਜੀ ਵਾਹ।
ਉਹਨਾਂ ਲੱਗਦੀ ਤੁਹਾਨੂੰ।
ਉਹ ਮੈਂ ਥੋੜੀ ਜਿਹੀ ਟੇਸਟ ਕਰੀ ਤੀ ਤਾਂ ਕਰਕੇ ਮੈਨੂੰ ਲੱਗਿਆ।
ਨਹੀਂ ਨਹੀਂ,
ਹੂੰ ਵੈਸੇ ਵੀ ਮੈਂ ਵੈਸੇ ਵੀ ਮੈਂ ਮਿਰਚਾਂ ਘੱਟੇ ਖਾਂਦਾ।
ਲਾ ਕੇ ਦੇਖਾਂ।
ਅੱਛਾ ਮੰਮੀ ਮੈਨੂੰ ਖਿਲਾਉਂਗੀ ਹੁਣ, ਦੇਖਦੇ ਆ।
ਉਹਨਾਂ ਲੱਗਦੀ ਤੈਨੂੰ।
ਵਾਹ ਵੀ ਵਾਹ,
ਠੀਕ ਬਣੀ ਐ।
ਨਜ਼ਾਰਾ ਆ ਗਿਆ ਜੈਸਮੀਨ।
ਐ ਨਾ ਓਕੇ।
ਓਕੇ।
ਓਕੇ ਜੜ ਤੇ ਕੋਕੇ ਹੈ।
ਹੂੰ।
ਇਹ ਜਨਮ ਦਿਨ ਦੀ ਪਾਰਟੀ ਕਰਤੀ ਸਰਦਾਰ ਜੀ ਦੇ ਆਪਾਂ ਨੇ।
ਅੱਛਾ।
ਹਾਂ
ਹੁਣ ਇਹਨਾਂ ਦੀ ਰਹਿ ਗਈ ਬਸ ਐਨੀਵਰਸਰੀ ਦੀ ਪਾਰਟੀ। ਪਾਰਟੀ ਤਾਂ ਚਲੋ ਛੱਡੋ ਕਿ ਆਈ ਚਾਹੀਦੀ ਆ। ਇਹਨਾਂ ਦੇ ਆਧਾਰ ਆ ਇੱਕ ਦਾਊਂ ਸਾਹਿਬ ਮੱਥਾ ਟੇਕ ਕੇ ਆਉਣਾ ਤੇ ਇੱਕ ਸਕੂਟਰੀ ਰਹਿੰਦੀ ਸਾਡੀ। ਦੋਹੇ
ਹੂੰ
ਓਕੇ ਦਾ
ਚੀਜ਼ਾਂ ਆਧਾਰ ਪਈਆਂ ਤੁਹਾਡੇ ਕੋਲ।
ਚੱਲ ਕੋਈ ਗੱਲ ਨਹੀਂ। ਹੂੰ
ਓਕੇ ਤਾਂ ਐਂ ਕਹਿੰਦੀ ਜਿੱਕਣ ਡਬਲ ਐਮ ਏ ਕਰੀ ਵੀ ਹੁੰਦੀ ਆ। ਹੈਂ।
ਕਰੀ ਵੀ ਆ, ਕਰੀ ਵੀ ਆ।
ਆ ਤਾਂ ਤਾਂ ਬਈ ਲੱਗ ਗਿਆ mummy,
Double M double M A ਕਰੇ ਤੇ ਕੋਕੇ ਚੜ ਦਿੰਦੇ ਆ। ਹੈਂ?
ਤੇਰਾ ਕੋਕੇ ਜੜਦਾ।
ਕੋਈ ਨਹੀਂ, ਤੂੰ ਤਾਂ ਪੁੱਠੇ ਪਾਸੇ ਹੀ ਲੈ ਗਈ ਗੱਲ।
ਡਬਲ ਐਮ ਏ ਕਰੀ। ਓ ਓ ਵਾਹ ਪਾਪਾ ਜੀ,
ਵਧੀਆ ਵਧੀਆ ਬਣੇ ਮੈਂ ਤਾਂ ਹੀ ਕੋਕੇ ਚੜਤੇ ਸਬਜ਼ੀ ਵਿੱਚ।
ਪਾਪਾ ਜੀ ਤੁਸੀਂ ਤਾਂ ਦੱਸੋ। ਹਾਂ
ਹੂੰ।
ਮੈਂ ਤਾਂ ਤੈਨੂੰ ਖਿਲਾਣੇ ਆ।
ਪਾਪਾ ਜੀ ਤੁਸੀਂ ਤਾਂ ਦੱਸੋ।
ਹਾਂ, ਵਧੀਆ ਵਧੀਆ ਮਾਂ।
ਇੱਕ ਨੰਬਰ ਆ।
ਹਾਂ।
ਵਾਹ।
ਥੋੜੀ ਜਿਹੀ ਜਗ੍ਹਾ ਰੱਖ ਲਿਓ, ਇੱਕ ਚੀਜ਼ ਹੋਰ ਆ ਹਲੇ।
ਅੱਛਾ।
ਹੈਂ?
ਹਾਂ ਇੱਕ ਇੱਕ
ਐ ਇੰਨੀ ਐਟਮਾਂ ਦੇਣੀ ਅੱਜ ਖਾਣੇ ਨੂੰ।
ਅੱਛਾ ਬਸ।
ਅਗਲੀ ਦੇ ਸਰਦਾਰ ਜੀ ਦਾ ਜਨਮ ਦਿਨ ਹੈ।
ਹੂੰ।
ਮੈਂ ਪੈਰ ਦੁਖਦੇ ਦੇ ਬਾਵਜੂਦ ਵੀ ਮੈਂ ਕਿਹਾ ਚੱਲ ਜੀ ਜੈਸਮੀਨ, ਪੈਰ ਤਾਂ ਦੁਖਦਾ ਹੀ ਰਹਿੰਦਾ, ਵੀ
ਹੂੰ
ਹੂੰ ਹੂੰ ਵਾਹ ਵੀ ਵਾਹ, ਸ਼ਾਬਾਸ਼ ਮੇਰੇ ਵੱਲ ਤੇ ਸ਼ਾਬਾਸ਼।
ਅੱਜ ਪਾਰਟੀ ਕਰ ਲੈਂਦੇ ਆ।
ਹੂੰ
Thank you.
ਹਾਂ ਅੱਛਾ, ਮਟਰ ਪਨੀਰ ਵੀ ਖਿਲਾਉਂਗੀ ਮੰਮੀ?
ਆ ਵੀ ਦੇ। ਹੂੰ।
ਲਿਆਓ ਫਿਰ ਦੇਖਦੇ ਹਾਂ ਚੈੱਕ ਕਰਕੇ।
ਮੈਂ ਤਾਂ ਉਹੀ ਜਾ ਕੇ ਰੋਟੀ ਖਾਂਦੀ ਮੈਂ
ਹੂੰ
ਜਿਹੜੀ ਲਵਾ ਕੇ ਆਈ ਆ।
ਹੂੰ
ਹੋਰ ਕਿਆ।
ਨਹੀਂ, ਆ ਮਟਰ ਪਨੀਰ ਕਿਆ ਕਹਿੰਦੇ ਜੀ?
ਵਾਹ ਵੀ ਵਾਹ,
ਫੱਟੇ ਚੱਕ ਹੈ।
ਮਟਰ ਪਨੀਰ ਵੀ ਫਟੇ ਚੱਕ। ਮਟਰ ਪਨੀਰ ਤਾਂ ਵੈਸੇ ਮੈਨੂੰ ਸਵਾਦ ਇੰਨਾ ਲੱਗਦਾ, ਚਾਹੇ ਘੱਟ ਵੱਧ ਵੀ ਹੋਵੇ ਨੂਨ ਮਿਰਚ, ਪਰ ਇਹਦੇ ਚ ਐਨ ਪਰਫੈਕਟ ਆ, ਬਹੁਤ ਸਵਾਦ ਆ, ਇੱਕ ਨੰਬਰ ਗੱਲਬਾਤ ਬਣ ਗਈ ਐਂਡ।
ਹੂੰ।
ਹਲੇ ਮੈਨੂੰ ਲੱਗਦਾ ਦੀਦੀ ਨੇ ਇਹਨਾਂ ਨੂੰ ਮਲਾਈ ਪਾਈ ਹੋਣੀ, ਮੰਮੀ ਤੇ ਪਾਪਾ ਜੀ ਨੇ।
ਹੂੰ।
ਚੱਲ ਪਾਈ ਤੀ।
ਨਹੀਂ ਪਾਈ ਵੀ ਮਲਾਈ। ਹੂੰ।
ਨਜ਼ਾਰਾ ਆ ਗਿਆ ਜੀ, ਨਜ਼ਾਰਾ ਹੈ ਪਾਪਾ ਜੀ।
ਭਾਈ ਵੀ ਆ। ਹਾਂ ਤਾਂ
ਮੈਂ ਮੈਂ ਡਰ ਮੈਂ ਡਰਦਾ ਤਾਂ ਆਇਆ, ਮੈਂ ਕਿਹਾ ਮਿਰਚਾਂ ਨਾ ਹੋਊਗਾ ਜ਼ਿਆਦਾ, ਪਰ ਠੀਕ ਹੈ।
ਪਾਪਾ ਜੀ ਖਾਈ ਉਹਦੇ ਨਾਲ ਰਹੇ ਆ, ਦੇਖ ਲਓ।
ਹੂੰ
ਹੂੰ ਹੂੰ
ਪਾਪਾ ਜੀ ਜ਼ਿਆਦਾਤਰ ਮੈਂ ਕਿਹਾ ਉਹਦੇ ਨਾਲ ਹੀ ਖਾ ਰਹੇ ਆ।
ਹਾਂ,
ਨਾ ਭਾਈ ਪਹਿਲੇ ਹੀ ਕਰਾਤਾ ਬੰਦੇ ਨੇ
ਉਹ ਮੈਨੂੰ ਲੱਗੀਆਂ ਮੰਮੀ ਥੋੜੀਆਂ ਜਿਹੀਆਂ।
ਹੂੰ
ਵੀ ਮਿਰਚਾਂ ਹੀ ਬਹੁਤ ਆ।
ਹਾਂ ਮੈਨੂੰ ਲੱਗੀਆਂ, ਪਰ ਹੁਣ ਠੀਕ ਰੋਟੀ ਨਾਲ ਠੀਕ ਲੱਗਦੀਆਂ
ਹੂੰ।
ਰੋਟੀ ਨਹੀਂ ਹੈਗੀ ਜੀ ਪੂਰੀ।
ਨਾ ਪੂਰੇ ਪੂਰੀਆਂ ਨਾਲ।
ਇੱਕ ਗੱਲ ਦੇਖੀ, ਇਹਨਾਂ ਚ ਮਸਾਲੇ ਜਮਾ ਨਹੀਂ ਹੈਗੇ। ਇੱਕ ਦੋ ਚੀਜ਼ੇ ਮਸਾਲੇ ਮੈਂ ਜ਼ਰੂਰ ਪਾਏ ਆ, ਹੱਥ ਨੂੰ ਘੁੱਟ
ਹਾਂ
ਵਧੀਆ।
ਕੇ ਪਾ ਲਓ।
ਹੂੰ ਨਹੀਂ ਨਹੀਂ ਬੜਾ ਸਵਾਦ ਬਾਈ ਬਣਿਆ ਸਾਰਾ।
ਵੀ ਘਰ ਦੀ ਸਬਜ਼ੀ ਤਾਂ ਨਾ ਮਸਾਲੇ ਬਹੁਤੇ ਤੇਜ਼ ਨਹੀਂ ਹੁੰਦੇ, ਵਧੀਆ ਬਣ ਲੱਗਦੀ ਆ।
ਹੂੰ
ਹੋਰ ਕਿਆ, ਨਾਰਮਲ।
ਹਾਂ
ਵਿਆਹ ਦੀ ਤਾਂ ਇੰਨੀ ਕੁ ਖਾਂਦੀ ਬਸ ਮਸੋਂ।
ਹੋਰ ਕਿਆ ਜੀ, ਜਲਨ ਬਹੁਤ ਹੁੰਦੀ ਆ ਉਹ ਖਾ
ਹੂੰ ਇਹ ਤਾਂ ਹੈ।
ਹੂੰ
ਕੇ ਫਿਰ।
ਵਿਆਹ ਵਾਲੀ ਮਾਂ ਮੰਮੀ ਮਸਾਲੇ ਬਹੁਤ ਹੁੰਦੇ।
ਹੋਰ।
ਆਪਾਂ ਤਾਂ ਜੇ ਘਰਾਂ ਵੀ ਕੋਈ ਪ੍ਰੋਗਰਾਮ ਕਰਾਉਂਦੇ, ਆਪਾਂ ਮਸਾਲੇ ਥੋੜ੍ਹੀ ਬਹੁਤੇ ਪਵਾਉਂਦੇ,
ਹੂੰ।
ਹੂੰ।
ਆਪਾਂ ਨਾਰਮਲ ਸਬਜ਼ੀ ਬਣਵਾਈ ਦੀ ਅਗਲੇ ਤੇ, ਜਿੱਦਾਂ ਹਰੇਕ ਨੇ ਸਿਆਣੇ ਬਿਆਣੇ ਨੇ ਖਾਣੀ ਆ ਹਨਾ, ਤੇ ਮਸਾਲੇ ਤਾਂ ਖਰਾਬ ਕਰਦੇ ਆ।
ਹੋਰ ਬਹੁਤ ਖਰਾਬ ਕਰਦੀ ਮਸਾਲੇ ਉਹ।
ਇਹ ਲਓ ਜੀ ਨਾਲ ਦੀ ਨਾਲ।
ਘਰ ਆ ਘਰ ਪਰ ਆ ਕੇ ਐਂ ਬੰਦਾ ਐਂ ਕਹਿੰਦਾ ਵੀ ਹਾਏ ਹਾਏ ਦਾਲ ਬਣਾ ਲਓ ਘਰ ਦੀ,
ਹੂੰ ਹੂੰ
ਹੋਰ
ਉਹਦਾ ਰੋਟੀ ਖਾਣੀ ਆ। ਅੱਕ ਜਾਂਦਾ ਵਿਆਹ ਦੀ ਖਾ ਕੇ।
ਉਹਦੇ ਘਰ ਰੋਟੀ, ਇਹ ਤਾਂ ਹੈ ਸਹੀ ਗੱਲ ਆ। ਲਓ ਜੀ ਪਾਪਾ ਜੀ ਨੇ ਤਾਂ ਹੁਣ ਕਰਤਾ, ਪਾਪਾ ਚੂਰ ਕੇ ਖਾਣੀ ਪੂਰੀ, ਇਹ ਜ਼ਿਆਦਾ ਚੁਰਚਰੀ ਆ।
ਚੋਟੀ ਜ਼ਿਆਦਾ ਆ ਦੇ।
ਕੈੜੀਆਂ ਹੋਇਆ।
ਉਹ ਇਹ ਪਹਿਲੀਆਂ ਪਹਿਲੀਆਂ ਕੱਢੀਆਂ ਮੰਮੀ, ਪਹਿਲਾਂ ਪਹਿਲਾਂ ਨਾ ਤੇਲ ਥੋੜਾ ਠੰਡਾ ਦਾ ਤਾਂ ਕਰਕੇ।
ਹੂੰ
ਹੋਰ ਲਿਆਵਾਂ ਮੰਮੀ? ਨਹੀਂ, ਉਹ ਉਹ ਕਰਦੀ ਆ ਗੋਲ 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 ਕਰ।
ਹੂੰ।
ਫੁੱਲਮੀਆਂ ਜੀਆਂ ਲਿਆ ਜੈਸਮੀਨ, ਦੋ ਕੁ ਫੁੱਲਮੀਆਂ ਜੀਆਂ ਲਿਆ ਨਾਲ, ਦੋ ਕੇ ਲਿਆਈ, ਜ਼ਿਆਦਾ ਫਿਰ ਠੰਡੀਆਂ ਹੋ ਜਾਂਦੀਆਂ, ਗਰਮਾ ਗਰਮ ਖਾ ਹੋ ਜਾਂਦੀਆਂ ਵਧੀਆ।
ਫੁੱਲ ਮੀਆਂ ਜਿਹਾ ਲਿਆ ਭਾਈ ਫਿਰ। ਹੂੰ
ਲਓ ਜੀ ਬਾਈ, ਭੁੱਖ ਤਾਂ ਹੁਣ ਮੈਨੂੰ ਵੀ ਪੂਰੀ ਜੋਰਾਂ ਸ਼ੋਰਾਂ ਤੇ ਲੱਗ ਗਈ ਐਨ, ਕਿਉਂਕਿ ਸਾਹਮਣੇ ਐਨ ਮੇਰੇ ਇੱਕ ਤਾਂ ਫੇਵਰੇਟ ਸਬਜ਼ੀ ਆ, ਉੱਪਰ
ਸਾਰਾ
ਹੂੰ
ਤੇ ਪੂਰੀਆਂ ਏ।
ਦੋ ਹੀ ਫੇਵਰਟ ਹੈ,
ਹਾਂ
ਦੋਏ ਵਧੀਆ ਹੈ।
ਦੋਹੇ ਵਧੀਆ। ਲਓ ਆਹ ਛਕੋ ਪੂਰੀਆਂ ਗਰਮ ਫੁੱਲਮੀਆਂ ਜੀਆਂ ਨਰਮ ਜੀਆਂ।
ਹੂੰ।
ਤੇ ਲਓ ਜੀ, ਜੈਸਮੀਨ ਹੋ ਗਈ ਸਾਡੀ ਪਾਸ। ਜੈਸਮੀਨ ਨੂੰ ਮਿਲਦੇ ਆ ਦਸ ਚੋਂ
ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼, ਦਸ ਤੋਂ ਦਸ ਨੰਬਰ।
ਸ਼ਾਬਾ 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 ਮੰਮੀ ਕਹਿੰਦੇ।
ਦਸ ਚੋਂ ਦਸ ਚੋਂ ਦਸ ਨੰਬਰ ਮੰਮੀ ਵੱਲ ਤੇ, ਆਪਾਂ ਹੀ ਤੁਹਾਡੇ ਵੱਲ ਤੇ
ਹਾਂ,
ਹਾਂ, ਦਸ ਤੋਂ ਦਸ ਹੀ ਹੋ ਗਏ।
ਦਸ ਚੋਂ।
ਦਸ ਤੋਂ ਦਸ ਹੋ ਗਏ।
ਠੀਕ ਆ।
ਪਾਪਾ ਨੇ ਸਿਰ ਹੇਠਾਂ ਲਾਇਆ ਵਾ।
ਪਤਾ ਕੀ ਆ, ਦੋ ਕੁ ਦਿਨ ਪਹਿਲਾਂ ਮੈਨੂੰ ਭਾਜੀ ਕਹਿੰਦੇ ਤੇ ਵੀ ਤੂੰ ਕਦ ਠੀਕ ਹੋਣਾ ਹੈ?
ਹਾਂ।
ਮੈਂ ਭਾਜੀ ਕਾਹਦੇ ਕਹਿੰਦੇ ਪਰੌਂਠੇ ਪਰੌਂਠੇ ਖਾਣੇ ਤੇ। ਮੈਂ ਕਿਹਾ ਕੋਈ ਨੀ ਮੈਂ ਬਣਾਉਂਗੀ, ਹਾਲੇ ਮੈਨੂੰ ਵਜਨ ਦੇਣ ਤੇ ਮਨਾ ਕਰਿਆ ਡਾਕਟਰ ਨੇ ਪੈਰ ਪਰ, ਤਾਂ ਕਰਕੇ ਮੈਨੂੰ ਬਹੁਤ ਫੀਲ ਜੀ ਹੋਈ ਗੱਲ।
ਹੂੰ
ਫਿਰ ਮੈਂ ਕਿਹਾ ਵੀ ਚੱਲ ਜੈਸਮੀਨ ਵੀ ਤਾਂ ਗੋਲੀ ਲੈ ਲਈ, ਹਲੇ ਤੇਰਾ ਦਰਦ ਬਹੁਤ ਜ਼ਿਆਦਾ ਘਟਿਆ ਵੀ ਤੂੰ ਬਣਾ ਹੀ ਲੈ।
ਹੂੰ
ਫਿਰ ਮੈਂ ਫਟਾਫਟ ਬਣਾ ਲਈ ਆ।
ਹੂੰ ਨਹੀਂ ਠੀਕ ਆ, ਬਹੁਤ ਵਧੀਆ ਨਜ਼ਾਰਾ ਆ ਗਿਆ ਜੀ।
ਹੂੰ
ਤੇ
ਉਹਨਾਂ ਨੂੰ ਵੀ ਉਮੀਦ ਹੈ, ਤਾਂ ਹੀ ਕਿਹਾ ਉਹਨਾਂ ਨੇ ਵੀ ਇਹ ਕਰ ਲੂਗੀ। ਮੈਂ ਕਿਹਾ ਹੱਲਾ ਸ਼ੇਰੀ ਦੇ ਦਿਆ ਕਰੋ, ਬਣ ਜੂਗੀ ਚੀਜ਼।
ਹੂੰ ਨਹੀਂ ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਆ।
ਹੋਰ
ਤੇ ਹਾ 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 ਮੇਰਾ ਜਨਮ ਦਿਨ ਸੈਲੀਬ੍ਰੇਟ ਕੀਤਾ ਜਾ ਰਿਹਾ, ਕੇਕ ਭਾਵੇਂ ਕਿ ਨਹੀਂ ਕੱਟਿਆ।
Happy birthday.
ਮੰਮੀ ਨੂੰ ਅੱਜ ਮੰਮੀ ਨੂੰ ਪਤਾ ਨਹੀਂ ਕਿਆ ਹੋਇਆ ਵੀ ਇੱਕੋ ਲੱਖ ਚੱਲ ਰਿਹਾ। ਹੈਪੀ ਬਰਥਡੇ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼।
ਸਹੀ ਗੱਲ ਆ। ਹਾਂ
ਅੱਛਾ ਲੇਰੂ ਆਪਣੇ ਕਿੰਨੇ ਪਏ?
ਭਾਈ ਪਹਿਲਾਂ ਪੇਟ ਪੂਜਾ ਕਰ ਲਈਏ ਤੇ ਬਾਅਦ ਚ ਹੈਪੀ ਬਰਥਡੇ, ਭੁੱਖ ਲੱਗੀ ਵੀ ਸੀ।
ਹਾਂ, ਸਹੀ ਗੱਲ ਆ, ਪਹਿਲਾਂ ਪੇਟ ਪੂਜਾ ਫਿਰ ਕੰਮ ਦੂਜਾ ਹੈ ਮੰਮੀ।
ਹਾਂ
ਹਾਂ,
ਐ ਜੀ ਆ ਦੇਖਿਆ ਆਪਣੇ ਸ਼ਿੰਨੂ ਮੰਨੂ ਤਿੰਨੇ ਦਿੱਤੇ ਪਏ ਆ।
ਹਾਂ, ਛੰਨੂ ਛੰਨੂ ਮੁੰਨੂ ਸਾਡੇ ਤਿੰਨੇ ਪਏ ਆ ਭਾਈ, ਦੋ ਇੱਕ ਉਹ ਪਈ ਹਰਗੁਣ ਨਾ ਨੂਰ।
ਆਪਣੀ ਵੀਡੀਓ ਪਰ ਵੀਡੀਓ ਬਣੀ ਅਧੂਰੀ ਆ ਨੂਰ ਬਿਨਾਂ, ਕਿਉਂਕਿ ਨੂਰ ਕਹਿੰਦੀ ਹੁੰਦੀ ਜਮੀ ਜਮੀ,
ਹੂੰ।
ਹਾਂ,
ਉੱਤੇ ਸ਼ੁਭ ਖਾਂਦੀ ਹੁੰਦੀ ਤੇ ਤੇ ਨੂਰ ਖਾਂਦੀ ਹੁੰਦੀ ਸੀ, ਮੈਨੂੰ ਹੋਰ ਦੇ ਦਿਓ, ਮੈਨੂੰ ਹੋਰ ਦੇ ਦਿਓ, ਤਾਂ ਕਰਕੇ।
ਬਿਲਕੁਲ ਬਿਲਕੁਲ। ਤੇ ਚਲੋ ਰੌਣਕਾਂ ਮਾਲਕ ਭਾਈ ਹਰੇਕ ਦੇ ਘਰਾਂ ਇਦਾਂ ਹੀ ਲਾ ਕੇ ਰੱਖੇ।
ਹੋਰ ਹੋਰ ਮਹਾਰਾਜ ਸਭ ਨੂੰ ਜੀ ਦੇਵੇ ਭਾਈ,
ਤੇ ਨਿਆ ਸਭ ਨੂੰ। ਬਿਲਕੁਲ ਬਿਲਕੁਲ
ਨਿਆਣਿਆਂ ਵੇਲੇ ਰੌਣਕਾਂ।
ਸਭ ਦੇ ਘਰ ਚ ਰੌਣਕ ਆਵੇ।
ਬਿਲਕੁਲ।
ਇੱਕ ਅੱਧਾ ਘਰ
ਨਿਆਣਾ
ਇਹਨਾਂ ਬਗੈਰ ਕੁਛ
ਦੇ
ਇੱਕ ਅੱਧਾ ਨਿਆਣਾ ਮੰਮੀ ਘਰ 'ਚ ਹੋਵੇ ਨਾ,
ਨਹੀਂ ਸੁਣਨਾ ਸੁਣਨਾ। ਹੋਰ
ਹੂੰ
ਮੈਂ ਕਹਿੰਦਾ ਵੀ ਰੌਣਕ ਲੈ।
ਆ ਤੁਸੀਂ ਦੋਹੇ ਗਏ ਵੇ ਤੇ ਲੈ ਕੇ ਦੋ ਨਿਆਣੇ ਲੈ ਕੇ ਗਏ ਵੇ ਤੇ ਇੱਕ ਉਹ ਹੈਗੀ, ਸਾਨੂੰ ਉਹਨੇ ਰੌਣਕ ਲਾ ਰੱਖੀ।
ਹਾਂ, ਨੂਰ ਨਹੀਂ।
ਨੂਰ ਨਹੀਂ, ਹੋਰ ਕਿਆ।
ਹਾਂ, ਬਿਲਕੁਲ ਬਿਲਕੁਲ
ਉਹੀ ਆ, ਇੱਕ ਅੱਧਾ ਨਿਆਣਾ ਹੋਵੇ ਨਾ ਘਰ ਬਸ ਇਹ ਹੁੰਦਾ ਹੈ। ਹੁਣ ਹਰਗੁਣ ਵੀ ਨੀ ਇਕੱਲੀ ਰਹਿੰਦੀ, ਹਰਗੁਣ ਨੂੰ ਆਏ ਹੁੰਦਾ ਕੋਈ ਦਿਖਦਾ ਨਹੀਂ ਮੈਨੂੰ, ਇਹ ਰੋਈ ਜਾਂਦੀ ਆ ਆਨੇ ਬਹਾਨੇ ਨਾਲ।
ਸਹੀ ਗੱਲ।
ਹੂੰ।
ਹੂੰ
ਇਹ ਉੱਠ ਕੇ ਕਿਤੇ ਖੇਲ ਵੀ ਨਹੀਂ ਸਕਦੀ ਹੈਗੀ ਨਾ, ਰੋਈ ਜਾਣਾ ਬਸ ਦੇਖ ਕੇ, ਮੈਨੂੰ ਕੋਈ ਦਿਖਦਾ ਨਹੀਂ।
ਬਿਲਕੁਲ ਬਿਲਕੁਲ।
ਟਾਈਮ ਪਾਸ ਹੋ ਜਾਂਦਾ ਨਿਆਣੇ ਦਾ।
ਹਾਂ, ਨਹੀਂ ਚਲੋ ਮਾਲਕ ਭਾਈ ਹਰੇਕ ਦੇ ਘਰਾਂ, ਚਾਹੇ ਗੁੜੀਆ ਚਾਹੇ ਮੁੰਡਾ,
ਹੂੰ।
ਹੂੰ।
ਹਰੇਕ ਦੇ ਘਰਾਂ ਬੂਟਾ ਲਾਵੇ ਹਨਾ।
ਹੋਰ ਭਾਈ
ਚਲੋ ਫਿਰ ਹੁਣ ਜਿਹੜੀ ਇੱਕ ਚੀਜ਼ ਰਹਿੰਦੀ ਆ ਉਹ ਦਿਖਾ ਕੇ ਵੀਡੀਓ ਪੂਰੀ ਕਰਿਓ।
ਹਾਂ, ਇਹ ਵੀ ਗੱਲ ਆ।
ਹਾਂ, ਪਹਿਲਾਂ ਆ ਛਕ ਲੈਣ ਦੋ।
ਤੇ ਪਹਿਲਾਂ ਹੁਣ ਪੂਰੀਆਂ ਛਕ ਲਓ, ਫੇਰ ਮਿਲਦੇ ਆ ਤੁਹਾਨੂੰ, ਨਵੀਂ ਆਈਟਮ ਦਿਖਾਉਂਦੇ ਆ। ਪਾਪਾ ਜੀ ਯਾਰ ਮੰਮੀ ਨੂੰ ਕਰਾਉਂਦੇ ਆ ਟੇਸਟ ਵੀ ਕਿਵੇਂ ਦੀ ਬਣੀ ਆ। ਹੈਂ, ਲਓ ਜੀ, ਹੋ ਗਿਆ ਹੁਣ ਲਾਸਟ ਆਈਟਮ ਜਿਹੜੀ ਹੈ ਉਹ ਹੋ ਗਈ ਪੇਸ਼।
ਵਾਹ ਬਈ।
ਲਓ ਜੀ ਪਾਪਾ ਜੀ ਛਕੋ ਫਿਰ ਗਜਰੇਲਾ, ਗਾਜਰ ਕਾ ਹਲਵਾ।
ਗਾਜਰ ਪਾ
ਪਹਿਲਾਂ ਤਾਂ ਪੂਰੀਆਂ ਕਰ ਰਜਾ ਤੇ
ਹਾਂ ਜੀ,
ਗਾਜਰ ਪਾਕ।
ਹੈਂ, ਉਹ ਗਾਜਰ
ਗਾਜਰ ਪਾਕ, ਗਾਜਰ ਦਾ ਹਲਵਾ ਵੀ ਕਹਿ ਦਿੰਦੇ।
ਇੱਧਰ ਦੀ ਭਾਸ਼ਾ ਚ ਗਾਜਰ ਪਾਕ, ਗਾਜਰ ਦਾ ਹਲਵਾ ਹੁੰਦਾ, ਸਾਡੇ ਕਹਿੰਦੇ ਗਜਰੇਲਾ।
ਉਹਦਾ ਕਹਿੰਦੀ ਮੰਮਾ।
ਹਾਂ,
ਇੱਧਰ ਕਹਿੰਦੇ ਗਾਜਰ ਪਾ,
ਪੀਚ ਕਰ ਦੋ ਹੀ ਫਾਲਤੂ ਮੈਂ,
ਅੱਛਾ।
ਇੱਧਰ ਕਹਿੰਦੇ ਗਾਜਰ ਪਾ।
ਹੋਰ ਕਿਆ।
ਪਾਪਾ ਜੀ ਇਹ ਖਾ ਹੋ ਜਾਣਾ।
ਹਾਂ ਬਈ, ਹੁਣ ਉਹ ਹੁਣ ਥੋੜਾ ਖਾ ਹੋਣਾ ਪੁੱਤ, ਪੂਰੀਆਂ ਮੈਂ ਜ਼ਿਆਦਾ ਖਾ ਲਈਆਂ।
ਛਕੋ ਜੀ ਫਿਰ।
ਨਾਲੇ ਮੈਂ ਕਿਹਾ
ਹਾਂਜੀ ਮੰਮੀ,
ਇਹ ਵੀ ਵਧੀਆ, ਇਹ ਵੀ ਵਧੀਆ, ਇਹ ਵੀ
ਬਣ ਗਈ ਗੱਲ? ਹੂੰ
ਪੂਰੀਆਂ ਖਾ ਲਈਆਂ ਮੈਂ ਪੰਜ।
ਸਵਾਦ ਆ।
ਇੱਕ ਗੱਲ ਆ, ਕਦੇ ਕਹੀ ਕਿ ਗਜਰੇਲਾ ਖਾਣਾ, ਮੈਂ ਦੋ ਤਿੰਨ ਵਾਰ ਆਏ ਉਹਨੂੰ ਦੁੱਧ ਚ ਭਿਜਾ ਕੇ ਖਿਲਾਤਾ ਸਾਰਿਆਂ ਨੂੰ,
ਹੂੰ
ਵਾਹ।
ਹੂੰ
ਪਰ ਪਹਿਲੋਂ ਆਪਾਂ ਨਾ ਬਹੁਤ ਆਈਟਮਾਂ ਬਣਾਉਂਦੇ ਹੁੰਦੇ ਖਾਣ ਨੂੰ ਸਿਆਲੇ ਚ,
ਦੋ ਤਿੰਨ ਵਾਰ ਨਾਲੇ।
ਜਿਹੜੀ ਜ਼ਿਆਦਾ
ਐਰ
ਹੂੰ।
ਜ਼ਿਆਦਾ ਬਣਾਈ ਦਾ, ਥੋੜਾ ਥੋੜਾ ਬਣਾ ਕੇ ਖਾਈ ਖਾਈ ਜਾਂਦੀ ਆ।
ਐਰ ਕੀ ਕੁਛ ਵੀ ਨਹੀਂ ਬਣਾ ਹੋਇਆ।
ਉਹ ਐਤਕੀ ਪ੍ਰੋਗਰਾਮਾਂ 'ਚ ਫਸੇ ਰਹੇ।
ਉਹੀ ਤੇ ਬਸ ਕੁਛ
ਹੂੰ
ਪਰ ਉਹ ਐ ਨਹੀਂ ਕਹਿ ਸਕਦੇ ਮੰਮੀ ਪਾਪਾ ਹੀ ਆਈ ਅਸੀਂ ਗਜਰੇਲਾ ਨਹੀਂ ਖਾਦਾ, ਆਏ ਨਹੀਂ ਖਾਦਾ ਵੀ ਖਿਲਾਤਾ।
ਨਹੀਂ। ਪਰ ਵੀਡੀਓ ਦੇਖਣੇ
ਹਾਂ, ਵੀ
ਹਾਂ।
ਵੀਡੀਓ ਦੇਖਣੇ ਵਾਲੇ
ਖਰਾਬ
ਨਾ ਵੀ
ਕਹਿੰਦੇ ਆ, ਸਾਡੇ ਰਿਸ਼ਤੇਦਾਰ ਕਹਿਣ ਡਏ, ਕਹਿੰਦੇ
ਵਧੀਆ।
ਠੀਕ ਆ, ਸਭ ਤਾਂ ਐਂ
ਆ ਕਿ ਤੁਸੀਂ ਬਣਾਇਆ ਨੀ ਕੁਛ ਸਿਆਲੇ ਨੂੰ। ਮੈਂ ਕਿਹਾ ਸਾਡਾ ਯਾਦ ਹੀ ਨਹੀਂ ਰਹਿੰਦਾ ਵੀ ਸਿਆਲਾ ਲੰਘਣੇ ਵਾਲਾ ਹੋ ਗਿਆ, ਗਰਮੀਆਂ ਚ।
ਨਾ ਨਾ, ਹੁਣ ਹੁਣ ਬਣਾ ਵੀ ਲਵਾਂਗੇ, ਕੋਈ ਗੱਲ ਨਹੀਂ, ਪਿੰਨੀਆਂ ਬਣਾ ਲਵਾਂਗੇ ਕਿ ਨਹੀਂ ਮੰਮੀ?
ਹੁੰਦੇ ਹਾਂ।
ਮੰਮੀ ਮੈਨੂੰ ਥੋੜੀ ਜਿਹੀ ਪੰਜੀਰੀ ਵੀ ਬਣਾ ਦਿਓ,
ਖੋਆ ਕਾੜ ਖੋਆ ਕਾੜ ਲੈਂਦੇ ਕਿਸੇ ਦਿਨ।
ਮੈਂ ਪੰਜੀਰੀ ਖਾਣੀ।
ਬਣਾ ਦੇ।
ਪਾਪਾ ਜੀ, ਬਣ ਗਈ ਗੱਲ?
ਹਾਂ ਹਾਂ, ਵਧੀਆ।
ਲਓ ਜੀ ਬਾਈ, ਪਾਪਾ ਜੀ
ਜੱਗੀ ਨੂੰ ਤਾਂ ਜ਼ਿਆਦਾ ਗਜਰੇਲਾ ਹੀ ਪਸੰਦ ਆ।
ਮੰਮੀ ਹੱਸਦੇ ਆ, ਮੰਮੀ ਕੁਝ ਕਹਿਣ ਲੱਗੇ ਤੇ ਦੱਸੋ।
ਬਣ ਗਈ ਗੱਲਬਾਤ।
ਕੁਛ ਨਹੀਂ ਕਹਿਣ ਲੱਗੇ ਮੈਂ ਤਾਂ।
ਪਾਪੇ ਦੀ ਕਿਸੇ ਗੱਲ ਤੋਂ ਹੱਸੇ ਆ ਮੰਮੀ।
ਹੱਸੇ ਆ ਮੰਮੀ, ਦੱਸ ਦੋ ਹੁਣ, ਆਏ ਨਾ ਕਰੋ।
ਵਧੀਆ
ਇਹ ਕਹਿੰਦੇ ਹੁਣੇ ਵੀ ਪਾਪਾ ਥੱਲੇ ਨੂੰ ਬੈਠ ਕੇ ਖਾਈ ਜਾਂਦਾ।
ਹਾਂ ਵੀ ਹੁਣ ਪਾਪਾ
ਹੁਣ ਮੈਂ ਸਵਾਦ ਮੈਂ ਮੂੰਹ ਕੱਢ ਰੱਖ ਲੈਂਦਾ
ਵੀ ਵਧੀਆ।
ਹੈ।
ਚਲੋ।
ਇਹ ਲੱਗੇ ਵੀ ਪਾਪਾ ਜੀ ਨੇ ਹੇੜਾ ਹੀ ਕਰੀ ਨਾ। ਹੂੰ ਹੂੰ, ਠੀਕ ਆ, ਠੀਕ ਆ, ਠੀਕ ਆ।
ਪਾਪਾ ਜੀ ਕਹਿੰਦੇ ਇਹਨਾਂ ਨੇ ਤਾਂ ਬੋਲੀ ਜਾਣਾ, ਮੈਨੂੰ ਖਾ ਲਾ।
ਐ ਨਹੀਂ ਕਹਿਣਾ ਉੱਪਰ ਚੱਕ ਕੇ ਵੀ ਹਾਂ ਭਾਈ ਬਹੁਤ ਵਧੀਆ।
ਹਾਂ
ਜਾਂ ਹੁਣ ਇੱਕ ਵਾਰੀ ਕਹਿ ਤਾ ਮੈਂ ਕਿਹਾ ਠੀਕ ਆ ਭਾਈ ਵਧੀਆ, ਹੁਣ ਇਹ ਆਪਣਾ ਸਵਾਦ ਵੀ ਖਰਾਬ ਕਰੀ ਜਾਈਏ।
ਹੂੰ ਨਹੀਂ, ਇਹ ਵੀ ਗੱਲ ਆ ਵੀ ਹੁਣ ਦੱਸਤਾ ਦਿੱਤਾ ਭਾਈ ਵਧੀਆ ਏ।
ਹੈਂ? ਹਾਂ ਬਈ ਵਧੀਆ,
ਹੂੰ।
ਹਾਂ, ਨਹੀਂ ਨਹੀਂ, ਠੀਕ ਆ ਗੱਲ।
ਨਹੀਂ
ਚਲੋ।
ਜਿਹੜਾ ਹੁਣ ਸਵਾਦ ਹੈ ਗੱਲ ਖਾਣਾ ਉਹ ਤਾਂ ਖਾ ਲੈਣ ਦੋ।
ਹਾਂ, ਬਿਲਕੁਲ ਬਿਲਕੁਲ, ਛਕੋ ਹੀ ਛਕੋ।
ਨਹੀਂ, ਥੋੜੀ ਉੱਪਰ ਨੂੰ ਕਰਕੇ ਕਹਿ ਦੋ ਹਾਂਜੀ ਠੀਕ ਆ ਜੀ, ਬਹੁਤ ਵਧੀਆ ਜੀ, ਫੇਰ ਖਾਈ ਜਾਓ, ਅਸੀਂ ਕਿਹੜਾ ਰੋਕਦੇ ਆ।
ਹਾਂ ਬਿਲਕੁਲ ਬਿਲਕੁਲ ਹਾਂ।
ਉੱਪਰ ਨੂੰ ਕਰਕੇ ਕਹਿੰਦੇ।
ਚਲੋ ਠੀਕ ਆ ਜੀ, ਫਿਰ ਹੁਣ ਮਿਲਦੇ ਤੁਹਾਨੂੰ ਕਿਸੇ ਅਗਲੇ ਬਲੌਗ 'ਚ। ਉਹ ਭਾਈ ਪਾਪਾ ਜੀ ਨੂੰ ਛੇੜਨਾ ਨਹੀਂ ਅਸੀਂ, ਪਾਪਾ ਜੀ ਨੂੰ ਖਾ ਲੈਣ ਦੋ ਗਜਰੇਲਾ।
ਭਾਈ ਤੁਹਾਡੇ ਉਰੇ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਉੜ ਗਿਆ।